ਕੇਸਰ ਤੇ ਉਦੋਂ ਕੋਈ ਡਰਦਾ ਜਾਂਦਾ ਨਾ ਵੀ ਉੱਥੇ ਬੰਦੇ ਨੂੰ ਮਾਰ ਦਿੰਦੇ ਆ, ਹੋਰ ਕਰ ਦਿੰਦੇ ਆ।
ਠੀਕ ਹੈ ਬਾਈ।
ਹੈ ਵੀ ਉਹ ਚੰਬਲ ਘਾਟੀ। ਹੁਣ ਤਾਂ ਅਸੀਂ ਜਾਏ, ਜਦੋਂ ਮੇਰੇ ਦਾਦਾ ਜੀ ਘੋੜੀ ਭਰਾਉਣ ਜਾਂਦੇ ਇੱਥੋਂ ਤੇ ਉਹਨਾਂ ਨੇ ਜਾਂਦੇ ਹੁੰਦੇ ਚੜ੍ਹ ਕੇ ਜਾਣਾ ਘੋੜੀ ਤੇ, ਤੇ ਆਉਂਦੇ ਹੋਏ ਆਉਂਦੇ ਉਹ ਪੈਦਲ।
ਹਾਂਜੀ ਬਾਈ।
ਤੇ ਜਦੋਂ ਘੋੜੀਆਂ ਲਿਆਉਂਦੇ ਬਲੋਤਰੇ ਤੋਂ, ਫਿਰ ਇਕੱਠਾ ਜੋ ਟਰੱਕ ਆਉਂਦਾ, ਉਹ ਇੱਥੇ ਖਿਆਲੇ ਵਾਲੇ ਉਤਰਦਾ।
ਅੱਛਾ ਜੀ।
ਇੱਥੋਂ ਅੱਡੋ ਅੱਡੀ ਪਿੰਡਾਂ 'ਚ ਜਾਣੀ ਕਿ ਘੋੜੀਆਂ ਜਾਂਦੀਆਂ।
ਹਾਂਜੀ, ਗੱਲਾਂ ਕਰ ਦਿੰਦੇ ਹਨਾ।
ਉਹ ਬੰਦੇ ਨੇ ਉਹਨਾਂ ਬੰਦਿਆਂ ਦੀ ਸੋਚ ਹੀ ਅੱਗੇ ਆ।
ਹੂੰ।
ਚਲੋ ਸਾਡੇ ਦਾਦਾ ਜੀ ਤਾਂ ਚਲੋ ਇਹ ਮੰਨੋ ਵੀ ਉਹ ਤੁਰ ਕੇ ਉਧਰੋਂ ਲੰਘ ਜਾਂਦੇ ਸੀ, ਹੋ ਸਕਦਾ ਇਹਨਾਂ ਨੂੰ ਥੋੜਾ ਹਵਾ ਦਾ ਬੁੱਲਾ ਲੱਗ ਗਿਆ ਹੋਵੇ ਉਧਰੋਂ, ਚੰਗਾ ਕੋਈ ਮੱਤ ਆ ਗਈ ਹੋਵੇ, ਉਹ ਆਪੇ ਹੀ ਮੰਨਦੇ।
ਹਾਂਜੀ ਬਾਈ। ਹਾਂਜੀ ਬਾਈ।
ਉਧਰੋਂ ਆਪਣਾ ਐਡਮ ਵੇਖਿਆ ਸੀ, ਫੇਰ ਲੋਕ ਉਧਰ ਨੂੰ ਭੱਜੇ।
ਹਾਂਜੀ।
ਸਾਡੇ ਪਿੰਡ ਦੇ ਹੀ ਲਾ ਲਓ ਤੁਸੀਂ ਉਹ ਗੱਲ ਤਾਂ, ਉਹ ਵੀ ਸਾਡੇ ਬਜ਼ੁਰਗਾਂ ਨੇ ਮੰਨੋ ਵੀ ਪੱਲਿਓਂ ਘੋੜੀਆਂ ਪੈਸੇ ਦੇ ਕੇ ਘੋੜੀਆਂ ਦਬਾ ਕੇ ਲਿਆ ਆਉਂਦੇ ਸੀ ਉਹ, ਤੇ ਪਰ ਉਹਨਾਂ ਦੇ ਮਗਰ ਨਹੀਂ ਲੱਗੇ।
ਹਾਂਜੀ ਬਾਈ। ਹਾਂਜੀ ਬਾਈ। ਹੂੰ।
ਸਾਤੋਂ ਇੱਕੋ ਮੇਰੇ ਖਿਆਲ ਟੈਂਕ ਦੇ ਖਾਨਦਾਨ ਚ ਘੋੜਾ ਸੀ, ਉਹ ਬੰਬੇ ਗਿਆ। ਉਹ ਕਹਿੰਦੇ ਬਈ ਅਸੀਂ ਇਹਨੂੰ ਸਮੁੰਦਰ ਕੰਨੀ ਸਿੱਧਾ ਕਰਕੇ ਛੱਡ ਦਿੰਦੇ, ਉਧਰ ਨੂੰ ਸਿੱਧਾ ਵਗ ਜਾਂਦਾ, ਵੀ ਕੋਈ ਮਨ ਡਰ ਨਾ ਆਉਂਦਾ ਤਾਂ ਇਹਨਾਂ ਦੇ ਹੈ ਨਹੀਂ, ਕੋਈ ਭੈ ਹੀ ਹੈ ਨਹੀਂ।
ਅੱਛਾ ਜੀ। ਹਾਂਜੀ।
ਉਹ ਜਿਹੜੀ ਐਡਮ ਦੀ ਮਾਂ ਸੀਗੀ ਬਈ, ਉਹ ਗੁਜਰਾਤੀ ਘੋੜੀ ਸੀ।
ਅੱਛਾ ਜੀ।
ਉਹ ਆਈ ਜਿਹੜਾ ਇਹ ਮੀਆਂ ਸੀ ਪਾਕਿਸਤਾਨ, ਆਈ ਸਿੰਧ ਕੰਨੋਂ ਸੀ।
ਹਾਂਜੀ ਬਾਈ।
ਨਾਗ ਨਾਲੋਂ ਐਡਮ ਉੱਚਾ ਸੀ।
ਠੀਕ ਹੈ ਬਾਈ।
ਹਾਂਜੀ, ਨਾਗ ਨਾਲੋਂ ਚੌੜਾ ਵੀ ਸੀ।
ਅੱਛਾ ਜੀ।
ਨਾਗ ਥੋੜਾ ਪਤਲੇ ਪੰਚ ਸੀਗਾ, ਐਡਮ ਖੁੱਲਾ ਡੁੱਲਾ ਘੋੜਾ ਸੀ।
ਹਾਂਜੀ ਬਾਈ। ਤੇ ਜਿਵੇਂ ਬਾਈ ਦੇਖੋ, ਆਮ ਆਪਾਂ ਦੇਖਦੇ ਆਂ ਵੀ majhukebloodline, ਦੇਖੋ ਇਹਦਾ ਜਿਹੜਾ ਨਾਮ ਬਣਿਆ ਮੱਝੂ ਕੇ ਪਿੰਡ ਤੋਂ ਪਿਆ, ਬਾਪੂ ਜੋਰਾ ਸਿੰਘ ਜੀ ਤੋਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਦੇ ਕੋਲੇ ਜਿਹੜਾ ਪੁਰਾਣਾ ਘੋੜਾ ਹੁੰਦਾ ਸੀ ਨੀਲਾ, ਮੱਖਣ ਨਾਂ ਸੀ ਮੇਰਾ ਖਿਆਲ ਉਹਦਾ ਨਾਂ ਕੀ ਸੀ? ਮੱਖਣ ਤਾਂ ਐਡਮ ਦਾ ਨਾਂ ਸੀ ਬਾਈ ਪਹਿਲਾਂ।
ਐਡਮ ਦਾ ਨਾਮ ਮੱਖਣ ਸੀਗਾ ਜੀ।
ਉਸ ਘੋੜੇ ਦਾ ਬਾਈ ਕੀ ਨਾਂ ਸੀ ਜਿਹੜਾ ਬਾਪੂ ਕੋਲੇ?
ਉਹਨੂੰ ਮੱਝੂ ਵਾਲਾ ਨੀਲਾ ਘੋੜਾ ਹੀ ਕਹਿੰਦੇ ਸੀ ਜੀ।
ਨੀਲਾ ਘੋੜਾ ਹੀ, ਵੈਸੇ ਨਾਂ ਹੈ ਨਹੀਂ ਸੀ ਕੋਈ ਉਹਦਾ ਰੱਖਿਆ।
ਹਾਂਜੀ ਹਾਂਜੀ। ਹਾਂ, ਪਹਿਲਾਂ ਵੀ ਆਪਣੇ ਕੋਲੇ ਮੱਝੂਆਂ ਦੇ ਨਾਲ ਹੀ ਪਿੰਡ ਚੱਕਰੀ, ਉੱਥੇ ਵੀ ਇੱਕ ਕਮੈਤ ਘੋੜਾ ਹੁੰਦਾ ਸੀ ਬਹੁਤ ਚੰਗਾ।
ਹਾਂਜੀ ਬਾਈ। ਠੀਕ ਹੈ ਬਾਈ।
ਉਹਦਾ ਬੱਚਾ ਵੀ ਆਪਣੇ ਘਰ ਸੇ ਆਇਆ ਸੀਗਾ ਜੀ ਇੱਕ।
ਠੀਕ ਹੈ ਬਾਈ।
ਉਹਨੇ ਵੀ ਜਾਣੀ ਕਿ ਉਦੋਂ ਆਪਣਾ ਘਰ ਪਿੰਡ ਦੇ ਵਿੱਚ ਸੀਗਾ ਜੀ, ਤੇ ਉਹ ਵੀ ਬਹੁਤ ਐਡਮ ਵਾਂਗੂ ਵੱਡਾ ਤੇ ਚੰਗਾ ਸੀਗਾ ਜੀ।
ਹੂੰ।
ਉਹ ਕਮੈਤ ਰੰਗ ਦਾ ਘੋੜਾ ਸੀ, ਨਾਗ ਵਾਲੇ ਕਲਰ ਦਾ ਘੋੜਾ ਉਹ ਸੀਗਾ।
ਅੱਛਾ ਜੀ। ਠੀਕ ਹੈ ਬਾਈ।
ਉਹ ਫਿਰ ਉਦੋਂ ਸਾਨੂੰ ਸੇਲ ਕਰਨਾ ਪੈ ਗਿਆ ਜੀ।
ਠੀਕ ਹੈ ਬਾਈ।
ਹਾਂਜੀ,
ਉਹ ਐਡਮ ਤੋਂ ਪਹਿਲਾਂ ਸੀ ਬਾਈ?
ਉਹ ਐਡਮ ਤੋਂ ਪਹਿਲਾਂ ਸੀਗਾ ਜੀ।
ਐਡਮ ਤਾਂ ਆਪਣੇ ਜਿਵੇਂ ਘਰੇ ਹੀ ਜਨਮ ਹੋਇਆ ਹਨਾ ਉਹਦਾ ਤਾਂ।
ਉਹਦਾ ਵੀ ਆਪਣੇ ਘਰੇ ਜਨਮ ਹੋਇਆ ਸੀ। ਇਸੀ ਐਡਮ ਦੀ ਮਾਂ ਨਹੀਂ ਉਹ ਜੰਮਿਆ ਸੀਗਾ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ, ਮੰਨ ਲਓ ਮਾਂ ਵਾਲੇ ਪਾਸਿਓਂ ਐਡਮ ਦਾ ਭਰਾ ਹੀ ਸੀ ਉਹ ਘੋੜਾ।
ਐਡਮ ਦਾ ਭਰਾ ਸੀਗਾ ਜੀ। ਹਾਂਜੀ
ਠੀਕ ਹੈ ਜੀ ਬਾਈ। ਸੋ ਹੁਣ ਆਪਾਂ ਥੋੜੀ ਜਿਹੀ ਗੱਲਬਾਤ ਬਾਈ ਐਡਮ ਬਾਰੇ ਕਰ ਲਈਏ, ਜਿੱਥੋਂ ਸਾਰੀ ਗੱਲ ਕਹਾਣੀ ਸ਼ੁਰੂ ਹੁੰਦੀ ਆ ਇਸ ਲਾਈਨ ਬਾਰੇ, ਜਿਹਨੇ ਇੱਕ ਹਾਈਲਾਈਟ ਕੀਤਾ ਇਸ ਲਾਈਨ ਨੂੰ ਐਡਮ ਨੇ ਹਨਾ।
ਹਾਂਜੀ ਹਾਂਜੀ।
ਉਹਦਾ ਜਨਮ ਬਾਈ ਕਿਹੜੇ ਸੰਨ ਦੇ ਵਿੱਚ ਹੋਇਆ ਸੀ ਐਡਮ ਦਾ?
ਉਹਦਾ ਵੀਰੇ ਪੱਕਾ ਤਾਂ ਨਹੀਂ ਕਹਿ ਸਕਦੇ, ਹੁਣ ਸਾਡੇ ਕੋਲ ਉਹਦੀ ਵੀਡੀਓ ਪਈ ਇੱਕ, ਅਸੀਂ ਬਣਵਾਉਣੀ ਆ ਉਹ ਪੁਰਾਣੀ, ਉਹ ਵਿਆਹ ਵੇਲੇ ਦੀ ਆ।
ਹਾਂਜੀ ਬਾਈ। ਹਾਂਜੀ ਬਾਈ।
ਤੇ ਉਹਦਾ 92 93 ਦਾ ਜਨਮ ਹੋ ਬਾਈ, ਤੇ 8 ਅੰਦਾਜ਼ਾ ਜੀ, ਤੇ ਆਪਣੇ ਕੋਲੇ 8-9 ਸਾਲ ਦੇ ਤਕਰੀਬ ਉਹ ਰਹਿ ਕੇ ਗਿਆ ਜੀ ਇੱਥੇ।
92 93 ਅੰਦਾਜ਼ਾ ਜਿਹਾ। ਠੀਕ ਹੈ ਬਾਈ।
ਹਾਂਜੀ।
ਠੀਕ ਹੈ ਜੀ। ਤੇ ਮੰਨ ਲਓ 8-9 ਸਾਲ ਤੁਹਾਡੇ ਕੋਲੇ ਰਿਹਾ, ਫਿਰ ਘੋੜੀਆਂ ਇੱਥੇ ਵੀ ਮੇਟ ਹੋਈਆਂ ਬਾਈ ਐਡਮ ਤੋਂ ਜਾਂ ਬਹੁਤੀ ਨਹੀਂ ਕਰਾਈ?
ਘੋੜੀ ਨਹੀਂ, ਘੋੜੀ ਬਾਈ ਇੱਥੇ ਮੇਟ ਤਾਂ ਬਹੁਤ ਹੋਈ ਹੈ ਜੀ।
ਹਾਂਜੀ।
ਇੱਥੇ ਜਿਹੜੀ ਘੋੜੀ ਮੇਟ ਹੋਈ ਆ ਉਹ ਜਿਵੇਂ ਲੁਧਿਆਣੇ ਏਰੀਏ ਦੀ, ਇੱਧਰੋਂ ਅੰਮ੍ਰਿਤਸਰ ਦੀ, ਤੇ ਤਕਰੀਬਨ ਬਾਰਡਰ ਦੀਆਂ ਦੂਰ ਦੂਰ ਦੀਆਂ ਘੋੜੀਆਂ ਮੇਟ ਹੋਈਆਂ ਜੀ।
ਹਾਂਜੀ। ਠੀਕ ਹੈ ਬਾਈ।
ਤੇ ਸਾਡੇ ਵਾਲੇ ਤਾਂ ਮਤਲਬ ਇਸ ਏਰੀਏ ਤੁਸੀਂ ਇਹ ਮੰਨ ਲਓ ਵੀ ਮਾੜੀ ਕਿਸਮਤ ਲਾ ਲਓ, ਜਾਂ ਉਹਨਾਂ ਟਾਈਮਾਂ 'ਚ ਕੁਛ ਨਹੀਂ ਸੀਗਾ ਜੀ।
ਉਹ ਤਾਂ ਲੋਕ ਬਸ ਵੀ ਜੀ ਸੀਗੇ ਇੱਕ ਨੁਕਰੇ ਘੋੜਿਆਂ ਕੋਲ ਹੀ ਪਏ ਹੋਏ ਸੀਗੇ।
ਹਾਂਜੀ ਬਾਈ।
ਇਹ ਤਾਂ ਜਦੋਂ ਮਤਲਬ ਨਾਗ ਵੇਚ ਗਿਆ ਜੀ, ਉਦੋਂ ਬਾਅਦ ਸਾਡੇ ਇਹਨਾਂ ਲੋਕਾਂ ਦੀ ਅੱਖਾਂ ਖੁੱਲ੍ਹੀਆਂ ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਕੀ ਚੀਜ਼ ਹੈ ਜੀ।
ਠੀਕ ਹੈ ਬਾਈ।
ਵੀ ਯਾਨੀ ਕਿ ਉਹ ਕਹਿਣ ਤੇ ਤਾਂ ਨਹੀਂ ਕੋਈ ਮਗਰ ਲੱਗਦਾ ਹੁੰਦਾ, ਵੀ ਉਹ ਗੱਲ ਫਿਰ ਇਹਨਾਂ ਨੂੰ ਪਤਾ ਲੱਗਿਆ ਜੀ।
ਹਾਂਜੀ ਹਾਂਜੀ ਬਾਈ। ਵੀ ਉਦੋਂ ਇੰਨਾ ਗਿਆਨ ਹੀ ਨਹੀਂ ਸੀ ਜਾਂ ਇਸ ਪਾਸੇ ਇੰਨਾ ਪਤਾ ਨਹੀਂ ਸੀ ਜਾਂ ਇਸ ਲੈਵਲ ਤੇ ਵੀ ਗੱਲਬਾਤ ਚਲੀ ਜਾਊ, ਹਨਾ?
ਬਸ ਹਾਂਜੀ, ਉਦੋਂ ਨੁਕਰਿਆਂ ਦੇ ਹੀ ਸੀਗਾ ਜ਼ਿਆਦੇ। ਉਹ ਜਿਵੇਂ ਉਹ ਏਰੀਆ ਆ ਗਿਆ ਸਾਤੋਂ, ਉੱਥੋਂ ਘੋੜੀਆਂ ਬਹੁਤ ਆਉਂਦੀਆਂ ਭਰਾਉਣ ਖਾਤਰ।
ਆਪਣੇ ਏਰੀਏ 'ਚ ਥੋੜ੍ਹਾ। ਹਾਂਜੀ ਬਾਈ।
ਘੋੜੀਆਂ ਤਾਂ ਐਡਮ ਕੋਲੇ ਬਾਰੀ ਨਹੀਂ ਆਉਂਦੀ ਆਉਣ ਦੀ, ਘੋੜੀ ਦਾ ਤਾਂ ਕੋਈ ਨਹੀਂ ਕਿ ਵੀ ਨਹੀਂ ਭਰੀ ਗਈ।
ਬਿਲਕੁਲ ਬਾਈ। ਹਾਂਜੀ ਬਾਈ।
ਬਾਕੀ ਕਰਕੇ ਬੱਚੇ ਉਹਦੇ ਬਾਹਰ ਬਹੁਤ ਨਿਕਲੀ ਗਏ, ਨਾਲ ਦੀ ਨਾਲ ਹੀ ਵਿਕੀ ਗਏ ਆ।
ਅੱਛਾ ਜੀ।
ਜਿਵੇਂ ਸਾਡੇ ਪਿੰਡ ਦੇ ਵਿੱਚ ਵੀ ਜੇ ਕਿਸੇ ਕੋਲੇ ਬੱਚਾ ਹੋਣਾ ਤੇ ਬਸ ਉਹ ਪਹਿਲਾਂ ਹੀ ਉਹ ਬੁੱਕ ਹੀ ਹੋਣਾ।
ਠੀਕ ਹੈ ਜੀ।
ਇਹ ਬਾਈ ਜਗਤਾਰ ਕੋਲੇ ਉਦੋਂ ਸੀਗੇ ਇੱਕ ਦੋ ਘੋੜੇ ਘੋੜੀਆਂ, ਉਹ ਵੀ ਉਦੋਂ ਬਾਅਦ ਪਹਿਲਾਂ ਬੁੱਕ ਹੀ ਹੋਣੀ, ਵਿਕ ਜਾਣੇ ਨਾਲ ਦੀ ਨਾਲ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ,
ਠੀਕ ਹੈ ਜੀ। ਤੇ ਉਸ ਤੋਂ ਬਾਅਦ ਬਾਈ ਐਡਮ ਬਾਅਦ ਦੇ ਵਿੱਚ ਜੋ ਤੁਸੀਂ ਕਹਿੰਦੇ ਹੋ 8-9 ਸਾਲ ਤੁਹਾਡੇ ਕੋਲੇ ਰਿਹਾ, ਫਿਰ ਬਾਈ ਕਿਹੜੀ ਜਗ੍ਹਾ ਚਲਾ ਗਿਆ ਸੀ ਆਪਣੇ ਤੋਂ?
ਉਹ ਮੈਂ ਤੁਹਾਨੂੰ ਉਹਦੀ ਸਾਰੀ ਦੱਸ ਦੇਣਾ ਜੀ। ਆਪਾਂ ਤੋਂ ਵਿਕ ਕੇ ਗਿਆ ਜੀ ਉਹ ਹੀਰੋ ਝਾੜੋ ਨਾਥਾਂ ਕੋਲ ਹੀ।
ਅੱਛਾ ਜੀ।
ਤੇ ਸਾਡੇ ਪਿੰਡ ਨਾਥਾਂ ਦਾ ਬਹੁਤ ਪ੍ਰੇਮ ਸੀਗਾ ਜੀ, ਸਰਦਾਰ ਰਣਜੀਤ ਸਿੰਘ ਟਾਂਡੇ ਭਾਨਾ ਜੀ, ਉਹਨਾਂ ਨੇ ਉਦੋਂ ਘੋੜਾ ਉਹਨਾਂ ਨੂੰ ਦਵਾਇਆ ਸੀਗਾ ਜੀ।
ਹਾਂਜੀ ਬਾਈ। ਹਾਂਜੀ।
ਉਹ ਉੱਥੇ ਰਿਹਾ ਜੀ ਕਾਫੀ ਚਿਰ।
ਅੱਛਾ ਜੀ। ਹਾਂਜੀ।
ਫਿਰ ਉਦੋਂ ਬਾਅਦ ਗਿਆ ਜੀ ਉਹ ਦੁੱਗੀ, ਉੱਥੇ ਡਾਕਟਰ ਸੀ ਮੁੰਡਾ, ਉਹਨੇ ਵਿਕਾਇਆ ਸੀ ਉਹ ਮੁੰਡੇ ਨੂੰ ਜੀ।
ਅੱਛਾ ਜੀ। ਠੀਕ ਹੈ ਬਾਈ।
ਊਂ ਇੱਕ ਉਹ ਰਹੀ ਇਹਨਾਂ ਦੀ ਇਹੋ ਜਿਹੀ ਸਿਸਟਮ ਐਟਮ ਦੀ ਵੀ ਜਿੰਨੇ ਵਾਰੀ ਵਿਕਿਆ ਉਹ ਆਪਣੇ ਹੱਥਾਂ ਨਹੀਂ ਵਿਕਿਆ ਜੀ।
ਅੱਛਾ ਜੀ।
ਫਿਰ ਦੁੱਗਾ ਵਾਲੇ ਤੋਂ ਝਨੇਰਾ ਨੇ ਲਿਆ ਜੀ, ਉਹਨਾਂ ਨੇ ਆਪਾਂ ਤੋਂ ਫੋਨ ਕਰਕੇ ਲਿਆ ਵੀ ਜੀ ਉਹ ਘੋੜਾ ਲੈਣ ਲੱਗੇ ਆ।
ਹਾਂਜੀ ਬਾਈ।
ਫਿਰ ਜਦੋਂ ਝਨੇਰ ਵਾਲਿਆਂ ਕੋਲੇ ਸੀਗਾ, ਫਿਰ ਉਹ ਮਤਲਬ ਜਗਰਾਉਂ ਮੰਡੀ ਲੱਗੀ ਹੋਈ ਸੀਗੀ, ਉੱਥੇ ਬਾਈ ਅਮਰਵੀਰ ਅੱਗੋਂ ਮੰਡੀ ਤੋਂ ਜੀ, ਇਹਨਾਂ ਨੇ ਮੈਨੂੰ ਕਹਿਤਾ ਵੀ ਘੋੜਾ ਆਪਾਂ ਲੈਣਾ ਜੀ, ਉਹ ਦਿੰਦੇ ਆ, ਤੇ ਵੀ ਆਪਾਂ ਬਾਈ ਆਰਪੀ ਗਿੱਲ ਨੂੰ ਲੈ ਕੇ ਦੇਣਾ ਜੀ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ। ਹਾਂਜੀ ਬਾਈ।
ਤੇ ਅਸੀਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਇਹਨਾਂ ਝਨੇਰ ਨਾਲ ਗੱਲਬਾਤ ਕਰਕੇ ਵੀ ਕਿਵੇਂ, ਉਹ ਕਹਿੰਦੇ ਵੀ ਜਿਵੇਂ ਭਗਤ ਤੁਸੀਂ ਕਹੋਗੇ ਆਪਾਂ ਉਵੇਂ ਕਰ ਲਾਂਗੇ।
ਠੀਕ ਹੈ ਜੀ।
ਤੇ ਫਿਰ ਆਪਾਂ ਬਾਈ ਆਰਪੀ ਨੂੰ ਦਵਾਤਾ ਸੀਗਾ ਜੀ ਉੱਥੇ।
ਠੀਕ ਹੈ ਜੀ।
ਤੇ ਉੱਥੇ ਖੜਾ ਵੀ ਆਪਣੇ ਕੋਲ ਹੀ ਰਿਹਾ 2-3 ਦਿਨ ਜਗਰਾਉਂ ਮੰਡੀ, ਆਪਣੇ ਤੰਬੂ 'ਚ ਹੀ ਖੜਾ ਰਿਹਾ।
ਹਾਂਜੀ ਬਾਈ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਭਗਤ ਬਾਈ, ਉਹ ਕਿਹੜੇ ਸੰਨ ਦੀ ਗੱਲ ਹੋਣੀ ਹੈ ਜਦੋਂ ਉੱਥੇ ਆਰਪੀ ਗਿੱਲ ਜੀ ਦੇ ਕੋਲੇ ਚਲਿਆ ਗਿਆ ਸੀ ਘੋੜਾ?
ਜਗਰਾਉਂ ਮੰਡੀ ਯਾਰ ਨਵੀਂ ਨਵੀਂ ਲੱਗਣ ਲੱਗੀ ਸੀ, ਸੰਨ ਤਾਂ ਨਹੀਂ ਮੇਰੇ ਧਿਆਨ 'ਚ ਹੋਣਾ ਕੋਈ। ਆਪਣੇ ਕੋਲ ਇੱਕ ਅੰਦਰ ਨਾ ਟਰਾਫੀ ਪਈ ਆ, ਉਹ ਪਹਿਲੇ ਉਸ ਦੀ ਆ, ਉੱਥੇ ਆਪਣੇ ਕੋਲ ਰੇਵੀ ਚਾਲ ਵਾਲੀ ਘੋੜੀ ਸੀ, ਉਹ ਫਸਟ ਆਈ ਸੀ ਉਦੋਂ ਉੱਥੇ ਜਗਰਾਉਂ ਮੰਡੀ ਤੇ, ਤੇ ਉਦੋਂ ਦੀ ਉਹ ਪਈ ਹੈ ਮੇਰੇ ਖਿਆਲ 'ਚ, ਉਹ ਲਿਖਿਆ ਹੋਊਗਾ।
ਅੱਛਾ ਜੀ। ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਠੀਕ ਹੈ। ਤਕਰੀਬਨ ਅੰਦਾਜ਼ਾ ਜਾਂ ਜੇ ਮੰਨ ਲਓ ਤੁਸੀਂ 8-9 ਸਾਲ ਦੀ ਉਮਰ ਤੁਹਾਡੇ ਕੋਲੇ ਹੋ ਗਈ ਸੀ, ਉਦੋਂ ਕਿੰਨੇ ਕੁ ਗੈਪ ਦੀ ਗੱਲ ਹੋਊ?
ਉਦੋਂ ਬਾਅਦ ਮੇਰੇ ਕੋਲ 3 ਸਾਲ ਹੈ ਤੇ ਨਾਥਾਂ ਕੋਲ ਹੀ ਇਹ ਦੁੱਗੀ ਦੇ ਰਹੇ ਥੋੜ੍ਹਾ ਟਾਈਮ ਆਈ ਮਸਾਂ ਹੀ ਮੇਰੇ ਖਿਆਲ ਦੇ ਵਿੱਚ ਇੱਕ ਲੋਹੜੀ ਵਾਲੀ ਮੰਡੀ ਤੋਂ ਬਾਅਦ ਵੇਚ ਗਿਆ ਸੀਗਾ ਜੀ।
ਹਾਂਜੀ ਬਾਈ। ਹਾਂਜੀ।
ਇੱਕ ਸਾਲ ਉੱਥੇ ਲਾ ਲਓ, ਮੰਨ ਲਓ 3 4 ਤੇ 9 ਇੱਥੇ 13, ਤੇ ਬਾਅਦ 13 ਕੁ ਸਾਲ ਤੋਂ ਬਾਅਦ ਝਨੇਰ ਵਗ ਗਿਆ।
ਠੀਕ ਹੈ ਜੀ। ਅੱਛਾ ਜੀ। 13-14 ਸਾਲ ਅੰਦਾਜ਼ਾ ਜਾਂ ਮੋਟਾ ਜੇ ਆਪਾਂ, ਚਲੋ ਤਰੀਕ ਤਾਂ ਯਾਦ ਨਹੀਂ।
ਹਾਂਜੀ ਹਾਂਜੀ, ਮੈਂ ਕੋਬਰੇ ਦੀ ਉਮਰ ਦਾ ਇਹ ਝਨੇਰ ਵਗ ਗਿਆ ਸੀਗਾ।
ਠੀਕ ਹੈ ਬਾਈ।
ਹਾਂਜੀ ਹਾਂਜੀ,
ਠੀਕ ਹੈ ਬਾਈ। ਤੇ ਉਦੋਂ ਬਾਅਦ ਮੰਨ ਲਓ ਵੀ ਉੱਥੇ ਜਿੰਨੀ ਕੁ ਲਾਸਟ ਟਾਈਮ ਤੇ ਬਰੀਡਿੰਗ ਹੋਈ ਆ ਉਸੇ ਫਾਰਮ ਤੇ ਕਾਫੀ ਲੰਮਾ ਟਾਈਮ ਰਿਹਾ ਬਾਈ, ਹਨਾ?
ਉਹ ਆਰਪੀ ਕੋਲੇ ਜਾ ਕੇ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨੀ ਕੁ ਉਮਰ ਭੋਗੀ ਆ ਬਾਈ ਉਹਨੇ?
ਉਮਰ ਹੀ ਮੇਰੇ ਆਰਪੀ ਕੋਲੇ 2014 ਚ ਹਾਂ ਚੱਲਿਆ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਬਾਈ। ਤੇ ਉਦੋਂ ਬਾਅਦ ਚੋਂ ਦੇਖੋ ਨਾਗ ਦਾ ਵੀ ਜਨਮ ਤੁਹਾਡੇ ਘਰੇ ਹੋਇਆ ਬਾਈ, ਹਨਾ?
ਨਹੀਂ, ਨਾਗ ਇਹ ਸੀ ਜੇ ਬਾਈ ਜਿਹੜੇ ਝਨੇਰ ਵਾਲੇ, ਇਹਨਾਂ ਨਾਲ ਆਪਣਾ ਬਹੁਤ ਮੋਹ ਸੀਗਾ ਜੀ।
ਹਾਂਜੀ ਬਾਈ।
ਇਹਨਾਂ ਦੇ ਘਰੇ ਜਨਮ ਹੋਇਆ ਸੀਗਾ ਜੀ।
ਠੀਕ ਹੈ ਜੀ।
ਇਹ 35 ਤੋਂ 40 ਦਿਨਾਂ ਦਾ ਸੀਗਾ ਜੀ ਜਿੱਦੇ ਮੈਂ ਇਹਨੂੰ ਲਿਆ ਸੀਗਾ ਜੀ।
ਅੱਛਾ ਜੀ। ਠੀਕ ਹੈ ਬਾਈ।
ਤੇ ਆਪਣੇ ਕੋਲੇ ਆ ਕੇ ਜਨਮ ਲਾ ਲਓ, ਪਲਿਆ ਵੱਡਾ ਸਾਰਾ ਇੱਥੇ ਹੀ ਹੋਇਆ ਜੀ ਇਹ, ਕਿਉਂਕਿ 35-40 ਦਿਨਾਂ ਦਾ ਬੱਚਾ ਹੁੰਦਾ ਹੀ ਛੋਟਾ ਜੀ।
ਅੱਛਾ ਜੀ। ਹਾਂਜੀ ਹਾਂਜੀ ਬਾਈ।
ਤੇ ਇੱਥੇ ਹੀ ਇਹ ਵੱਡਾ ਹੋਇਆ ਜੀ ਆ ਕੇ।
ਠੀਕ ਹੈ ਬਾਈ।
ਇਹਨੂੰ ਆਪਾਂ ਲਿਆਏ ਸੀਗੇ ਵੀ ਚਲੋ ਜਿਵੇਂ ਐਡਮ ਦਾ ਵੀ ਪਹਿਲਾਂ ਤੋਰਾ ਬਹੁਤ ਸੀਗਾ ਜੀ, ਕਿਉਂਕਿ ਉਹ ਵੀ ਆਪਦੀਆਂ ਟਾਈਮ ਦੇ ਵਿੱਚ ਮੰਡੀਆਂ ਸਾਰੀਆਂ ਜਿੱਤਦਾ ਹੀ ਰਿਹਾ।
ਹਾਂਜੀ ਬਾਈ। ਹਾਂਜੀ ਬਾਈ।
ਨਾਲੇ ਤਾਂ ਘੋੜਾ ਸੀ, ਸਾਹਣ ਸੀਗਾ, ਤੇ ਨਾਲੇ ਉਹ ਦੌੜਾਂ ਦੌੜਾਂ ਦੇ ਵਿੱਚ ਭੱਜਦਾ ਸੀ ਮੰਡੀਆਂ ਤੇ।
ਹਾਂਜੀ। ਅੱਛਾ ਜੀ।
ਉਹਨਾਂ ਟਾਈਮਾਂ 'ਚ ਜਿਵੇਂ ਹੁਣ ਤਾਂ ਰੇਸ਼ਾ ਉਹਨੂੰ ਝੰਡੀਆਂ ਹੁੰਦੀਆਂ ਸੀ ਵੀ ਮੇਲੇ ਦੇ ਵਿੱਚ ਝੰਡੀ ਕਰ ਦੇਣੀ ਸਾਰੇ ਦੇ ਵਿੱਚ, ਤੇ ਉਹਦੇ ਬਰਾਬਰ ਕੋਈ ਛੱਡਦਾ ਨਹੀਂ ਸੀ ਘੋੜਾ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਤੇ ਇਹ ਵੀ ਅਸੀਂ ਐਂ ਲਿਆ ਸੀਗਾ ਵੀ ਚਲੋ ਇਹਦੇ ਵਿੱਚ ਵੀ ਤੋਰਾ ਚੰਗਾ ਨਿਕਲੂਗਾ ਜੀ।
ਠੀਕ ਹੈ ਬਾਈ।
ਪਰ ਇਹ ਥੋੜ੍ਹਾ ਜਿਹਾ ਹੋਰ ਸੁਭਾਅ ਦਾ ਸੀਗਾ, ਤੇ ਮੰਨ ਲਓ ਥੋੜ੍ਹਾ ਜਿਹਾ ਆਪਣੇ ਵੀ ਜ਼ਿਆਦਾਤਰ ਇਹਦੇ 'ਚ ਥੋੜ੍ਹਾ ਗੁਜਰਾਤੀਪਣ ਜ਼ਿਆਦਾ ਹੋਣ ਕਰਕੇ ਉਨੀ ਇਹਨੇ ਚਾਲ ਨਹੀਂ ਫੜੀ।
ਹਾਂਜੀ। ਠੀਕ ਹੈ ਬਾਈ।
ਤੇ ਤਾਂ ਫਿਰ ਇਹ ਬਾਪਾ ਤੋਂ ਬਾਈ ਬਿੱਟੂ ਪਮਾਲ ਜੀ ਲੈ ਗਏ ਸੀ ਆਪਣੇ ਕੋਲ। ਇਹ 4 ਸਾਲ ਦੇ ਤਕਰੀਬ ਸੀਗਾ ਜਦੋਂ ਆਪਣੇ ਕੋਲੋਂ ਗਿਆ ਜੀ।
ਠੀਕ ਹੈ ਬਾਈ।
ਹਾਂਜੀ।
ਉਦੋਂ ਫਿਰ ਆਪਾਂ ਤੋਰੇ ਵਾਸਤੇ ਹੀ ਇਹਨੂੰ ਕੁਛ ਟਾਈਮ ਰੱਖਿਆ ਜਾਂ ਮਾੜਾ ਮੋਟਾ ਊਂ ਤੇ ਘੋੜੀਆਂ ਨਹੀਂ ਬਹੁਤੀਆਂ ਭਰਾਈਆਂ ਇੱਥੇ।
ਨਹੀਂ, ਘੋੜੀ ਨਹੀਂ ਇੱਥੇ ਭਰਾਈ।
ਉਮਰ ਵੀ ਵੈਸੇ 4 ਸਾਲ ਉਦੋਂ ਤਾਂ ਘੋੜਾ ਹੀ ਬਣਿਆ ਸੀ, ਹਨਾ?
ਹਾਂਜੀ ਹਾਂਜੀ, ਘੋੜਾ ਹੀ ਬਣਿਆ ਸੀਗਾ ਜੀ।
ਹਾਂਜੀ ਬਾਈ।
ਤੇ ਬਸ ਉਸੇ ਸਾਲ ਹੀ ਸ਼ੋਅ ਸੀਗਾ ਪਹਿਲਾ ਜੀ, ਤੇ ਬਸ ਸ਼ੋਅ ਦੇ ਵਿੱਚ ਆ ਗਿਆ ਜੀ ਇਹ, ਉਹ 'ਤੇ ਫਸਟ ਆ ਗਿਆ ਜੀ।
ਹਾਂਜੀ ਬਾਈ। ਠੀਕ ਹੈ। ਸ਼ੋਅ ਦੇ ਵਿੱਚ ਉਹਨਾਂ ਨੇ ਪਾਇਆ ਸੀ?
ਉਹਨਾਂ ਨੇ ਪਾਇਆ ਸੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਜਦੋਂ ਆਪਣੇ ਕੋਲੋਂ ਚੱਲ ਗਿਆ ਤਾਂ ਬਿੱਟੂ ਪਮਾਲ ਜੀ ਨੇ ਉੱਥੇ ਸ਼ੋਅ ਦੇ।
ਬਿੱਟੂ ਪਮਾਲ ਜੀ ਤੋਂ ਲੈ ਗਿਆ ਸੀ ਮੁੰਡਾ ਹੋਰ ਆ ਜੀ, ਮੇਰੇ ਉਹਦਾ ਨਾਂ ਨਹੀਂ ਯਾਦ ਆਉਂਦਾ, ਉਹ ਲੈ ਗਏ ਸੀ, ਉਹਨਾਂ ਨੇ ਪਾਇਆ ਸੀਗਾ ਜੀ।
ਅੱਛਾ ਬਾਈ।
ਫਿਰ ਉਦੋਂ ਬਾਅਦ ਬਾਈ ਦੁਬਾਰੇ ਫਿਰ ਬਿੱਟੂ ਪਮਾਲ ਨੇ ਲੈ ਲਿਆ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਬਾਈ ਗੈਰੀ ਗਿੱਲ ਲੈ ਕੇ ਆਏ।
ਠੀਕ ਹੈ ਜੀ। ਉਹ ਮੁਕਤਸਰ ਵਾਲਾ ਪਹਿਲਾ ਸ਼ੋਅ ਸੀ ਬਾਈ ਜਿੱਥੇ ਪਿਆ ਸੀ, ਸਭ ਤੋਂ ਪਹਿਲਾਂ ਜਿਹੜਾ ਸਰਕਾਰੀ ਸ਼ੋਅ ਹੋਇਆ?
ਮੁਕਤਸਰ ਵਾਲਾ ਪਹਿਲਾ ਸ਼ੋਅ ਜੀ। ਉਹ ਸ਼ੋਅ ਦੇ ਸਭ ਤੋਂ ਵੱਧ ਨਾਮ ਆਪਣੇ ਸੀਗੇ ਜੀ।
ਠੀਕ ਹੈ ਬਾਈ। ਆਪਾਂ ਟਰਾਫੀ 'ਚ ਫੋਟੋਆਂ ਵਗੈਰਾ ਦੇਖੀਆਂ ਨੇ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ
ਤੁਹਾਡੇ ਕੋਲੇ ਸਰਟੀਫਿਕੇਟ ਪਏ ਆ। ਮੇਰਾ ਖਿਆਲ ਆ 3 ਤੋਂ 4 ਉਦੋਂ ਤੁਸੀਂ ਜਾਨਵਰ ਪਾਏ ਸੀ ਉਹ ਸ਼ੋਅ ਦੇ ਵਿੱਚ ਜਿਨ੍ਹਾਂ ਨੇ ਪੋਜੀਸ਼ਨ।
ਹਾਂਜੀ ਹਾਂਜੀ। ਲਾ ਕੁੱਤਿਆਂ ਤੋਂ ਜੀ, ਜਾਣੀ ਕਿ ਮਾਰਵਾੜੀ ਦੇ ਵਿੱਚ ਤਾਂ ਮੇਰੇ ਖਿਆਲ 'ਚ ਆਪਣੇ ਪੰਜਾਬ ਦਾ ਉਦੋਂ ਸ਼ਾਇਦ ਰਾਜਹੰਸ ਘੋੜਾ ਤਾਂ ਸ਼ਾਇਦ ਸੀਗਾ ਹੀ ਉਦੋਂ।
ਹਾਂਜੀ ਬਾਈ।
ਉਦੋਂ ਅਗਲੇ ਸ਼ੋਅ 'ਚ ਤਾਂ ਸ਼ਾਨਦਾਰ ਵਗੈਰਾ ਸਾਰੇ ਆ ਗਏ ਸੀ, ਪਰ ਉਸ ਸ਼ੋਅ ਦੇ ਵਿੱਚ ਨਹੀਂ ਸੀਗਾ ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਉਹਦੇ ਵਿੱਚ ਸਭ ਤੋਂ ਵੱਧ ਨਾਮ ਆਪਣੇ ਸੀਗੇ ਜੀ, ਆਪਣੇ ਪਿੰਡ ਦੇ ਜੀ।
ਠੀਕ ਹੈ ਬਾਈ। ਇੱਕ ਚੀਜ਼ ਬਾਈ ਭਗਤ ਹੋਰ ਦੇਖ ਕੇ ਹੈਰਾਨਗੀ ਹੁੰਦੀ ਆ, ਚਲੋ ਅਸੀਂ ਤਾਂ ਤੁਹਾਨੂੰ ਬਾਈ ਕਹੀ ਜਾਂਦੇ ਆ, ਉਮਰ ਦੇ ਹਿਸਾਬ ਨਾਲ ਅੰਦਾਜ਼ਾ ਲਾਈ ਜਾਂਦੇ ਆ, ਪਰ ਅਸੀਂ ਵੀ ਥੋੜ੍ਹਾ ਜਿਹਾ ਭੁਲੇਖੇ 'ਚ ਫਿਰਦੇ ਹਾਂ, ਹਨਾ? ਜੇ ਹਿਸਾਬ ਲਾਈਏ ਤਾਂ ਤੁਹਾਡਾ ਜਿਹੜਾ ਤਜਰਬਾ ਐਕਸਪੀਰੀਅੰਸ ਬੋਲਦਾ ਤਾਂ ਨਾ ਬਾਹਲਾ ਤੁਸੀਂ ਸਾਡੇ ਬਾਪੂ ਹੋਰਾਂ ਦੀ ਉਮਰ ਦੇ ਹੋਵੋਗੇ, ਹਨਾ?
ਹਾਂਜੀ ਹਾਂਜੀ, ਯਾਨੀ ਕਿ
ਤੁਹਾਡੇ ਮੰਨ ਲਓ ਬੱਚੇ ਵੀ ਸਾਡੇ ਜਿੰਨੀ ਉਮਰ ਦੇ, ਤੁਹਾਡਾ ਬਾਈ ਭਤੀਜਾ ਬੈਠਾ ਜੀ ਉੱਧਰਲੇ ਪਾਸੇ।
ਬਸ ਹਾਂ ਜੀ।
ਤੇ ਕਈ ਵਾਰ ਇਹ ਹੁੰਦਾ ਵੀ ਆਪਾਂ ਨੂੰ ਦੇਖਣ ਨੂੰ ਕੁਛ ਐਂ ਲੱਗਦਾ ਵੀ ਤੁਸੀਂ ਫਿਰ ਵੀ ਪੁਰਾਣੇ ਥੰਮ ਹੋ, ਹਨਾ? ਤੇ ਅਸੀਂ ਤਾਂ ਅੱਜ ਕੱਲ੍ਹ ਭੁਲੇਖੇ 'ਚ ਹੀ ਫਿਰਦੇ ਸੀ ਵੀ ਯਾਰ ਬਾਈ ਨੂੰ ਤਾਂ ਸ਼ਾਇਦ ਥੋੜ੍ਹਾ ਟਾਈਮ ਹੀ ਹੋਇਆ ਹੋਣਾ, ਹਨਾ?
ਹਾਂਜੀ ਹਾਂਜੀ
ਪਰ ਤੁਹਾਡੀ ਤਾਂ ਬਾਈ ਬਹੁਤ ਲੰਮਾ ਸਮਾਂ, ਜਿਵੇਂ ਤੁਸੀਂ ਕਿਹਾ ਵੀ 4 ਪੀੜ੍ਹੀਆਂ ਤਾਂ ਸਾਡੀ ਘੋੜਿਆਂ ਦੇ ਉੱਤੇ ਸਵਾਰੀ ਹੋਈ ਕਰ ਗਈਆਂ, ਹਨਾ, ਇਸ ਲਾਈਨ ਦੇ ਉੱਤੇ।
ਹਾਂਜੀ ਹਾਂਜੀ। ਆਪਣੇ ਉਹ ਜਿਵੇਂ ਐਡਮ ਦੇ ਉੱਤੇ ਹੀ ਕਰ ਗਏ ਜੀ।
ਹਾਂਜੀ ਬਾਈ।
ਪਹਿਲਾਂ ਦਾਦਾ ਜੀ ਨੇ ਕਰੀ ਜੀ, ਫਿਰ ਡੈਡੀ ਹੋਰਾਂ ਨੇ ਜੀ, ਫਿਰ ਅਸੀਂ ਚੜ੍ਹਦੇ ਰਹੇ।
ਹਾਂਜੀ। ਹਾਂਜੀ। ਹਾਂਜੀ ਬਾਈ।
ਫਿਰ ਮਤਲਬ ਮੇਰੇ ਬੇਟੇ ਦਾ ਜਨਮ ਹੋਇਆ ਜੀ, ਉਹ ਸੀ ਤਾਂ ਛੋਟਾ, ਪਰ ਫਿਰ ਵੀ ਉਹਦੇ 5-7 ਵਾਰੀ ਉੱਪਰ ਬੈਠ ਗਏ ਜੀ।
ਅੱਛਾ ਜੀ। ਹਾਂਜੀ ਬਾਈ। ਹਾਂਜੀ ਬਾਈ, ਆਹ ਤੁਸੀਂ ਯਾਦਾਂ ਸਾਂਭ ਕੇ ਰੱਖੀਆਂ ਬਾਈ, ਫੋਟੋਆਂ ਕੀਤੀਆਂ ਹੋਈਆਂ ਤੁਹਾਡੀਆਂ ਹਨਾ, ਪੁਰਾਣੀਆਂ ਨਿਸ਼ਾਨੀਆਂ ਸਾਰੀਆਂ ਪਈਆਂ ਹੀ ਨੇ।
ਹਾਂਜੀ ਹਾਂਜੀ, ਫੋਟੋਆਂ ਦੇ ਵਿੱਚ ਹੈਗੇ। ਹਾਂਜੀ ਹਾਂਜੀ,
ਤੇ ਪਿੱਛੇ ਆ ਇੱਕ ਦੋ ਫੋਟੋਆਂ ਆਪਾਂ ਦੇਖੀਆਂ, ਉਹ ਕਿਸੇ ਵਿਆਹ ਦੀਆਂ ਨੇ ਮੇਰੇ ਖਿਆਲ ਆ। ਉੱਥੇ ਵੀ ਇੱਕ ਫੋਟੋ ਲੱਗੀ ਵੀ ਆ ਪੁਰਾਣੀ, ਉਹ ਇਕੱਠ ਜੇ 'ਚ ਘੋੜਾ ਖੜੇ ਦੀ ਐਡਮ ਦੀ
ਉਹ ਹੈਗੇ ਜੀ ਆਪਣੇ ਸੰਤ ਬਲਜੀਤ ਸਿੰਘ ਦਾਦੂ ਵਾਲਾ ਆਏ ਸੀਗੇ ਜੀ।
ਮੇਰਾ। ਅੱਛਾ ਅੱਛਾ, ਕਿਸੇ ਫੰਕਸ਼ਨ ਦੀ ਆ ਬਾਈ।
ਹਾਂ, ਉਹ ਉੱਪਰ ਬੈਠੇ ਸੀਗੇ ਜੀ ਉਦੋਂ ਆ ਕੇ।
ਠੀਕ ਹੈ ਜੀ ਬਾਈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਮੰਨ ਲਓ ਉਸ ਤੋਂ ਬਾਅਦ ਚਲੋ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ, ਬਾਅਦ ਦੇ ਵਿੱਚ ਕੁਛ ਟਾਈਮ ਫਿਰ ਤੁਸੀਂ ਘੋੜੇ ਵਿੱਚ ਦੀ ਨਹੀਂ ਰੱਖਿਆ ਕੋਈ ਇੱਥੇ ਆਪਣਾ ਸਟੱਡ ਸਰਵਿਸ ਬਸ?
ਨਹੀਂ, ਘੋੜੇ ਤਾਂ ਰਹੇ ਜੀ ਆਪਣੇ ਕੋਲੇ।
ਹਾਂਜੀ ਬਾਈ।
ਘੋੜਾ ਆਪਣੇ ਕੋਲੇ ਫਿਰ ਉਹ ਪੂਲੇ ਵਾਲਾ ਰਿਹਾ, ਨੁਕਰਾ ਰਿੰਕੂ ਵਾਲਾ ਜੀ, ਉਹ ਵੀ ਆਪਣੇ ਕੋਲ ਹੀ ਰਿਹਾ ਜੀ ਹੁਣ ਤੱਕ ਵੀ।
ਠੀਕ ਹੈ ਬਾਈ। ਠੀਕ ਹੈ ਜੀ।
ਉਹ ਤੋਂ ਵੀ ਮੇਰੇ ਖਿਆਲ ਦੇ ਵਿੱਚ ਅਣਗਿਣਤ ਘੋੜੀ ਮੇਟ ਹੋ ਗਈ, ਚਾਰ ਚਾਰ ਘੋੜੀਆਂ ਖੜੀਆਂ ਰਹਿੰਦੀਆਂ ਉਹਦੇ ਕੋਲ ਵੀ ਰਹੀਆਂ ਘੋੜੇ।
ਠੀਕ ਹੈ ਜੀ। ਹਾਂਜੀ ਹਾਂਜੀ ਬਾਈ।
ਪਰ ਵਿੱਚ ਦੀ ਆ ਜਦੋਂ ਕਰੋਨਾ ਤੋਂ ਥੋੜ੍ਹਾ ਚਿਰ ਪਹਿਲਾਂ ਜ਼ਰੂਰ ਮੰਦਾ ਜਿਹਾ ਪੈ ਗਿਆ ਸੀਗਾ ਜੀ, ਉਦੋਂ ਸਾਰਿਆਂ ਦੀ ਮੰਦਾ ਸੀਗਾ ਜੀ।
ਹਾਂਜੀ ਹਾਂਜੀ ਬਾਈ।
ਕਰੋਨਾ ਤੋਂ ਬਾਅਦ ਫੇਰ ਉਵੇਂ ਕਰੀ ਚੱਲ।
ਠੀਕ ਹੈ ਬਾਈ। ਜੀ ਬਾਈ।
ਹੁਣ ਉਹ ਆਪਾਂ ਐਡਮ ਦੀ ਮਾਂ ਦੀ ਗੱਲ ਹੀ ਕਰ ਲਈਏ, ਉਹ ਕਈ ਆ ਪਹਿਲਾਂ ਵੀ ਬਾਈ, ਚੱਲ ਤੁਹਾਡੀ ਵੀਡੀਓ ਦੇਖ ਕੇ ਹੁਣ ਉਹ ਵੀ ਥੋੜ੍ਹਾ ਕਲੀਅਰ ਹੋ ਜਾਊਗਾ।
ਹਾਂਜੀ ਬਾਈ। ਹਾਂਜੀ ਬਾਈ।
ਉਹ ਲੜੀ ਜਾਂਦੇ।
ਐਡਮ ਦੀ ਮਾਂ ਬਾਰੇ ਵੀ ਹਾਂਜੀ ਬਾਈ ਆਪਾਂ ਗੱਲ ਕਰਨੀ ਭੁੱਲ ਗਏ, ਉਹਦੀ ਮਾਂ ਬਾਰੇ ਵੀ ਜ਼ਿਕਰ ਹੁੰਦਾ ਰਹਿੰਦਾ ਹਨਾ।
ਹਾਂ, ਉਹ ਚਲੋ ਮੇਰੇ ਹੁਣ ਧਿਆਨ ਚ ਆ ਗਈ ਗੱਲ, ਉਹ ਵੀ ਆਪਾਂ ਦੱਸੀ ਜਾਵੇ।
ਹਾਂਜੀ ਹਾਂਜੀ ਬਾਈ।
ਉਹ ਜਿਹੜੀ ਐਡਮ ਦੀ ਮਾਂ ਸੀਗੀ ਬਾਈ, ਉਹ ਗੁਜਰਾਤੀ ਘੋੜੀ ਸੀ।
ਅੱਛਾ ਜੀ।
ਉਹ ਆਈ ਜਿਹੜਾ ਇਹ ਮੀਆਂ ਸੀ ਪਾਕਿਸਤਾਨ, ਆਈ ਸਿੰਧ ਕੰਨੋਂ ਸੀ।
ਹਾਂਜੀ ਬਾਈ।
ਉਹ ਬਾਬੇ ਨਾਲ ਸਾਡੇ ਨਾਲ ਦਾਦਾ ਜੀ ਨਾਲ ਪ੍ਰੇਮ ਸੀ ਉਹਦਾ। ਉਹ ਬੰਦੇ ਹੁਣ ਵੀ ਅਸਾਂ ਫੋਨ ਤੇ ਗੱਲਬਾਤ, ਪਹਿਲਾਂ ਘਰਾਂ ਵਾਲੇ ਫੋਨ ਹੁੰਦੇ, ਹੁਣ ਵੀ ਉਹਨਾਂ ਨਾਲ ਹੁੰਦੀ ਰਹਿੰਦੀ ਗੱਲਬਾਤ।
ਹਾਂਜੀ ਬਾਈ। ਹਾਂਜੀ ਬਾਈ।
ਉਹ ਅਸੀਂ ਘੋੜੀਆਂ ਨੂੰ ਤੋਂ ਇਹ ਕੱਲੀਆਂ ਨਹੀਂ, ਉਹ ਵੀ ਅਸੀਂ ਤਿੰਨ ਚਾਰ ਘੋੜੀਆਂ ਲਈਆਂ ਉਹਨਾਂ ਤੋਂ ਵੀ, ਬਗੈਰ ਮੇਲੇ ਤੋਂ ਵੀ ਤੇ ਵੈਸੇ ਵੀ।
ਅੱਛਾ ਜੀ। ਹਾਂਜੀ ਬਾਈ। ਹਾਂਜੀ।
ਇੱਕ ਤਾਇਆ ਜੱਗਰ ਹੁੰਦਾ ਖਿਆਲੀ ਵਾਲੇ ਤੋਂ, ਇਹਨਾਂ ਸਾਡੇ ਨਾਲ ਚੰਗੀ ਲਿਆ ਸੀ ਉਹਨਾਂ ਘਰਾਂ।
ਹਾਂਜੀ।
ਉਹ ਘੋੜੀ ਮਤਲਬ ਗੁਜਰਾਤੀ ਘੋੜੀ ਸੀ, ਆਈ ਸਿੰਧ ਕੰਨੋਂ ਸੀ।
ਅੱਛਾ ਜੀ।
ਉਹ ਵਿੱਚ ਉਹਨੂੰ ਕਈ ਸਿੰਧੀ ਘੋੜੀ ਬਣਾਈ, ਸਿੰਧੀ ਨਹੀਂ ਸੀ, ਆਈ ਸਿੰਧ ਚੋਂ ਸੀ ਘੋੜੀ।
ਹਾਂਜੀ ਬਾਈ।
ਉਹ ਸਿੰਧੀ ਤੇ ਗੁਜਰਾਤੀ ਪਹਿਲਾਂ ਮਿਕਸ ਸੀ ਉਹ, ਮਤਲਬ ਸਿੰਧੀ ਘੋੜੀ, ਘੋੜੀ ਗੁਜਰਾਤੀ ਦੇ ਉੱਤੇ ਸਿੰਧੀ ਘੋੜਾ ਲੱਗਿਆ ਹੋਇਆ ਸੀ, ਉਹ ਤੋਂ ਉਹ ਪੈਦਾ ਹੋਈ ਸੀ ਅੱਗੇ।
ਠੀਕ ਹੈ ਬਾਈ। ਹਾਂਜੀ। ਹਾਂਜੀ ਬਾਈ। ਠੀਕ ਹੈ ਜੀ।
ਠੀਕ ਹੈ ਜੀ, ਉਹ ਤੋਂ ਅੱਗੇ ਐਡਮ ਪੈਦਾ ਹੋਇਆ ਸੀ।
ਠੀਕ ਹੈ ਬਾਈ।
ਉਹ ਪੁਰਾਣੇ ਘੋੜੇ ਦੀਆਂ ਸ਼ਾਇਦ ਫੋਟੋਆਂ ਵੀ ਉਹਨਾਂ ਸਾਨੂੰ ਭੇਜੀਆਂ ਵੀ ਸੀ ਕਾਫੀ ਟਾਈਮ ਪਹਿਲਾਂ, ਪਈਆਂ ਹੀ ਹੁਣ ਆਪਣੇ ਕੋਲੇ, ਯਾਨੀ ਕਿ ਐਡਮ ਦੇ ਨਾਨੇ ਦੀਆਂ।
ਹਾਂਜੀ ਬਾਈ। ਠੀਕ ਹੈ ਜੀ।
ਤੇ ਉਹ ਉਹਨਾਂ ਕੋਲ ਹੀ ਪੁਰਾਣੀਆਂ ਸੀਗੀਆਂ, ਸਾਡੇ ਕੋਲ ਵੀ ਆ ਗਈਆਂ ਸੀ। ਉਹ ਮੁੜ ਕੇ ਹੱਥੋਂ ਕਿਤੇ ਸਾਹਮਣੇ ਸੁਹਮਣੇ ਗਈਆਂ, ਫੋਨ ਫਾਨ ਬਦਲੇ ਗਏ, ਨਿਕਲ ਗਈਆਂ।
ਹਾਂਜੀ ਬਾਈ।
ਵੀ ਉਹ ਚੀਜ਼ ਦਾ ਵੀ ਰੌਲਾ ਇਹੀ ਸੀਗਾ ਉਹਦੇ। ਉਹ ਕਹਿੰਦੇ ਫੋਨ ਤੇ ਬਾਈ ਸਿੰਧੀ ਘੋੜੀ ਸਿੰਧੀ ਨਹੀਂ ਸੀ, ਉਹ ਪਿੱਛੇ ਤੋਂ ਸਿੰਧੀ ਤੇ ਗੁਜਰਾਤੀ ਮਿਕਸ ਸੀ, ਉਹ ਤੋਂ ਇਹ ਘੋੜੀ ਪੈਦਾ ਹੋਈ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ, ਉਹ ਤੋਂ ਅਸੀਂ ਦੋ ਘੋੜੀਆਂ ਉਦੋਂ ਲਈਆਂ ਸੀ, ਦੋ ਘੋੜੀਆਂ ਸੀ ਉਦੋਂ ਬਾਅਦ ਵੀ ਲੈ ਕੇ ਆਏ ਸੀ।
ਹਾਂਜੀ ਬਾਈ। ਠੀਕ ਹੈ ਬਾਈ।
ਇੱਕ ਤਾਂ ਪਿਓਰ ਸਿੰਧੀ ਸੀ, ਇੱਕ ਇਹ ਸੀ।
ਹਾਂਜੀ ਬਾਈ।
ਹਾਂਜੀ, ਜਿਹਤੋਂ ਐਡਮ ਪੈਦਾ ਹੋਇਆ ਸੀ।
ਠੀਕ ਹੈ ਬਾਈ। ਬਾਈ ਭਗਤ ਜੀ, ਜਿਵੇਂ ਮੰਨ ਲਓ ਵੀ ਐਡਮ ਦਾ ਜਨਮ ਆਪਣੇ ਫਾਰਮ ਦੇ ਉੱਤੇ ਹੋਇਆ ਹਨਾ, ਤੁਸੀਂ ਉਹੀ ਘੋੜੀ ਆਪਦੇ ਵਾਲੀ ਮੇਟ ਕਰਾਈ ਸੀ ਉਹ ਤੋਂ, ਬਾਪੂ ਜੀ ਵਾਲੇ ਜੋਰਾ ਸਿੰਘ ਵਾਲੇ ਘੋੜੇ ਤੋਂ, ਨੀਲੇ ਤੋਂ, ਤੇ ਉਦੋਂ ਬਾਰੇ ਦੱਸੋ ਵੀ ਤੁਹਾਡੇ ਪਿੱਛੇ ਬਜ਼ੁਰਗਾਂ ਦੇ ਬਾਪੂ ਜੀ ਨਾਲ ਕਿੱਦਾਂ ਦੇ ਰਿਲੇਸ਼ਨ ਸੀ, ਕਿਹੜੇ ਸੰਨ ਦੀ ਉਹ, ਕਿੰਨਾ ਕੁ ਟਾਈਮ ਪੁਰਾਣੀ ਗੱਲ ਆ।
ਹਾਂਜੀ ਬਾਈ। ਹਾਂਜੀ ਹਾਂ, ਹਾਂਜੀ ਹਾਂਜੀ।
ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ ਭਰਾਵਾਂ ਨੂੰ, ਆਪਾਂ ਵੀਡੀਓ ਦੇ ਵਿੱਚ ਫੋਟੋ ਲਾ ਰਹੇ ਹਾਂ ਅੱਜ, ਉਹ ਤੁਹਾਡੇ ਦੱਸੇ ਤੋਂ ਹੀ ਮੈਨੂੰ ਵੀ ਅੱਜ ਪਤਾ ਲੱਗਿਆ ਵੀ ਮੰਨ ਲਓ ਤੁਹਾਡੇ ਦਾਦਾ ਜੀ ਦੀ ਫੋਟੋ ਆ ਬਾਈ ਹਨਾ ਉਹ। ਤੇ ਕਈ ਵੀਰ ਮੇਰੇ ਵਾਂਗੂ ਹੋਰ ਵੀ ਭੁਲੇਖਾ ਮਨ ਦੇ ਵਿੱਚ ਰੱਖੀ ਬੈਠੇ ਸੀਗੇ, 70-80% ਬੰਦੇ ਤਾਂ ਉਹ ਸਮਝੀ ਬੈਠੇ ਸੀ ਵੀ ਬਾਪੂ ਜੋਰੇ ਦੀ ਫੋਟੋ ਆ ਕਿਤੇ ਇਹ।
ਹਾਂਜੀ ਹਾਂਜੀ ਬਾਈ।
ਤੇ ਉਹ ਚੀਜ਼ ਬਾਰੇ ਥੋੜ੍ਹਾ ਜਿਹਾ ਆਪਾਂ ਭਰਾਵਾਂ ਨੂੰ ਕਲੀਅਰ ਕਰ ਦਈਏ, ਤੇ ਉਦੋਂ ਦਾ ਜਿਹੜਾ ਟਾਈਮ ਪੀਰੀਅਡ ਸੀ ਬਾਈ ਉਹਦੇ ਬਾਰੇ ਥੋੜ੍ਹਾ ਜਿਹਾ ਜ਼ਿਕਰ ਕਰੋ, ਜਾਂ ਤੁਹਾਡੇ ਬਾਪੂ ਦਾਦਾ ਜੀ ਹੋਣਾਂ ਬਾਰੇ, ਸ਼ੌਂਕ ਬਾਰੇ, ਉਹਨਾਂ ਦੇ ਬਾਰੇ।
ਨਹੀਂ ਨਹੀਂ, ਉਹ 'ਚ ਕੀ ਹੈ ਨਾ ਬਾਈ ਆਪਣਾ ਬੇਅੰਤ, ਉਹ ਕਿ ਉਹਨੂੰ ਸੁਖਜਿੰਦਰ ਲੋਪੋਵਾਲ ਨੇ ਉਹਦੀ ਵੀਡੀਓ ਬਣਾਈ ਹੈ ਬਾਬੇ ਜੋਰੇ ਦੀ, ਪਹਿਲੀ ਇੰਟਰਵਿਊ ਹੀ ਕਰੀ ਉਹਦੀ।
ਹਾਂਜੀ ਬਾਈ।
ਉਦੋਂ ਉਹਨੇ ਇੰਟਰਵਿਊ ਤਾਂ ਬਾਬੇ ਨਾਲ ਕਰੀ ਸੀ, ਉਹ ਜਿਹੜੀ ਉਹਦੇ ਨਾਲ ਦੇ ਫੋਟੋ ਲਾਈ, ਉਹ ਉੱਥੇ ਵੀ ਮੇਰੇ ਸ਼ਾਇਦ ਬਾਬੇ ਦੀ ਫੋਟੋ ਹੋਵੇ ਸਾਡੇ ਦੀ ਉੱਥੇ, ਉਹ ਫੋਟੋ ਚੱਕ ਕੇ ਇਹ ਲਾਤੀ।
ਹਾਂਜੀ। ਹਾਂਜੀ ਬਾਈ। ਹਾਂਜੀ, ਉਹ ਭੁਲੇਖੇ ਨਾਲ ਜਾਂ ਨਹੀਂ ਪਤਾ ਸੀ ਹੈ ਨਾ ਜਿਵੇਂ ਉਹ ਫੋਟੋ ਲੱਗੀ।
ਹਾਂਜੀ, ਉਹ ਵੈਸੇ ਤਾਂ ਸਾਡੇ ਕੋਲੇ ਆ ਕੇ ਕਲੀਅਰ ਕਰ ਵੀ ਗਿਆ ਸੀ, ਉਹਨੇ ਵੀਡੀਓ 'ਚ ਬੋਲ ਵੀ ਦਿੱਤਾ ਸੀ, ਪਰ ਉਹ ਹਜੇ ਵੀ ਇੱਕ ਬਹੁਤ ਲੋਕ ਐਂ ਮੰਨੀ ਜਾਂਦੇ ਵੀ ਉਹ ਬਾਬੇ ਜੋਰੇ ਦੀ ਫੋਟੋ ਆ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਉਹ ਹੈ ਸਾਡੇ ਦਾਦਾ ਦੀ ਫੋਟੋ, ਸਰਦਾਰ ਜੋਗਿੰਦਰ ਸਿੰਘ ਦੀ।
ਹਾਂਜੀ ਬਾਈ।
ਹਾਂਜੀ, ਉਹਨਾਂ ਦੀ ਫੋਟੋ ਆਈ ਪੁਰਾਣੀ ਉਹ।
ਹਾਂਜੀ। ਆਮ ਬਾਈ ਆਪਾਂ ਦੇਖਦੇ ਹਾਂ ਵੀ majhukebloodline ਦੇ ਜਾਂ ਪੰਜਾਬ ਨਸਲ ਦੇ, ਚਲੋ ਬਹੁਤੇ ਇੱਕ ਦੋ ਪੇਜ ਜਿਵੇਂ ਚੱਲਦੇ ਆ ਹਨਾ, ਕਈ ਵਾਰ ਵੀਰ ਭੁਲੇਖੇ ਨਾਲ ਜਿਹੜੇ ਇਸ ਨਸਲ ਨੂੰ ਪਿਆਰ ਕਰਦੇ ਆ ਬਾਈ, ਉਹ ਬਾਪੂ ਜੋਰੇ ਦੀ ਫੋਟੋ ਸਮਝ ਕੇ ਹੀ ਬਾਈ ਇਹਨੂੰ ਲਾ ਦਿੰਦੇ ਆ ਥੱਲੇ ਲਿਖ ਕੇ।
ਤੇ ਹਾਂਜੀ ਹਾਂਜੀ, ਨਹੀਂ ਉਹ ਸਾਡੇ ਦਾਦਾ ਜੀ ਦੀ ਫੋਟੋ ਹੀ ਉਹ।
ਹਾਂਜੀ ਬਾਈ।
ਹਾਂ, ਇੱਥੇ ਆਪਣੇ ਕੋਲ ਪਈ ਵੀ, ਤੁਸੀਂ ਦੇਖੀ ਵੀ ਆ।
ਹਾਂਜੀ ਹਾਂਜੀ ਬਾਈ।
ਤੇ ਉਦੋਂ ਬਾਅਦ ਉਹਦੀ ਇੱਕ ਸਾਡਾ ਕੋਈ ਮਿੱਤਰ ਪਿਆਰਾ ਮੁੰਡਾ ਉਹਦੀ ਪੇਂਟਿੰਗ ਵੀ ਬਣਾ ਕੇ ਦੇ ਕੇ ਗਿਆ, ਉਹ ਵੀ ਬਹੁਤ ਸੋਹਣੀ ਬਣਾ ਕੇ ਦੇ ਗਿਆ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ।
ਤੇ ਸਾਡਾ ਬਜ਼ੁਰਗਾਂ ਦਾ ਉਦੋਂ ਤੁਹਾਨੂੰ ਦੱਸ ਕੇ ਪਹਿਲਾਂ ਜਿਹੜੀ ਪੁਰਾਣੀ ਗੱਲ, ਉਹ ਚਾਕਰ ਵਾਲੇ ਬੰਤ ਨਹੀਂ ਸੀ ਜਿਹਨਾਂ ਕੋਲ ਘੋੜਾ ਹੁੰਦਾ ਸੀ, ਉਹਨਾਂ ਕੋਲ ਪਹਿਲਾਂ ਹੀ ਆਉਣਾ ਜਾਣਾ ਸੀ, ਕਿਉਂਕਿ ਮੱਝੂ ਕਹਿੰਦੇ ਕੋਲ ਦੀ ਜਾਈਦੇ ਵਿੱਚ ਦੀ ਜਾ ਕੇ, ਕਿਉਂਕਿ ਤੁਰ ਕੇ ਜਾਂਦੇ ਜ਼ਿਆਦਾਤਰ।
ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਜਦੋਂ ਮੇਰੇ ਦਾਦਾ ਜੀ ਘੋੜੀ ਭਰਾਉਣ ਜਾਂਦੇ ਇੱਥੋਂ, ਤਾਂ ਉਹਨਾਂ ਨੇ ਜਾਂਦੇ ਹੁੰਦੇ ਚੜ੍ਹ ਕੇ ਜਾਣਾ ਘੋੜੀ ਤੇ, ਤੇ ਆਉਂਦੇ ਹੋਏ ਆਉਂਦੇ ਉਹ ਪੈਦਲ।
ਹਾਂਜੀ ਬਾਈ। ਹਾਂਜੀ ਬਾਈ।
ਵੀ ਉਦੋਂ ਥੋੜ੍ਹਾ ਵਿਚਾਰ ਹੁੰਦਾ ਸੀ ਵੀ ਚਲੋ ਵੀ ਘੋੜੀ ਮਿਲਾ ਕੇ ਲੈਂਦੇ, ਚੜ੍ਹਨਾ ਨਹੀਂ, ਆਉਂਦੇ ਹੋਏ ਪੈਦਲ ਆਉਂਦੇ।
ਹੂੰ।
ਉਹ ਫਿਰ ਉੱਧਰ ਐਂ ਮੋਹ ਪਿਆਰ ਕਰਕੇ ਜਿਵੇਂ ਇੱਕ ਰਾਤ ਉੱਥੇ ਬਾਬੇ ਕੋਲੇ ਕੱਟ ਲਈ, ਅੱਗੇ ਉੱਥੇ ਨਾਲ ਹੀ ਸਾਡੇ ਜੋਧਪੁਰ ਚੀਮੇ ਆ, ਉੱਥੇ ਰਿਸ਼ਤੇਦਾਰੀ ਉੱਧਰ ਕੱਟ ਲਈ, ਐਂ ਉਹ ਇੱਕ ਦੋ ਤਿੰਨ ਚਾਰ ਦਿਨਾਂ 'ਚ ਵਾਪਸ ਆ ਜਾਂਦੇ ਸੀ।
ਹਾਂਜੀ ਬਾਈ। ਹਾਂਜੀ ਬਾਈ। ਹੂੰ।
ਤੇ ਜਦੋਂ ਅਸੀਂ ਇਹ ਐਡਮ ਦੀ ਮਾਂ ਮਤਲਬ ਕ੍ਰੋਸ ਕਰਾ ਕੇ ਲਿਆਂਦੇ, ਉਹ ਤੱਕ ਆ ਗਏ ਸੀ ਕੈਂਟਰ ਵਗੈਰਾ, ਤੇ ਉਹ ਤਾਂ ਅਸੀਂ ਕੈਂਟਰ 'ਤੇ ਲੈ ਕੇ ਗਏ ਸੀ।
ਹਾਂਜੀ ਬਾਈ। ਉੱਥੇ ਹੀ ਮੱਝੂ ਕੇ ਹੀ ਲੈ ਕੇ ਗਏ ਸੀ।
ਹਾਂਜੀ ਹਾਂਜੀ, ਮੱਝੂ ਕੇ, ਮੱਝੂ ਕੇ।
ਠੀਕ ਹੈ ਬਾਈ।
ਇਹ ਕਈ ਬੰਦਿਆਂ ਦਾ ਸੀਗਾ ਆਬੀ ਦੀ ਮਤਲਬ ਲਗਾ ਲਾ ਲਓ, ਮੋਹ ਪਿਆਰ ਲਾ ਲਓ।
ਸਹਿਚਾਰ ਸੀਗਾ। ਹਾਂਜੀ ਬਾਈ।
ਇਹ ਤਾਂ ਸਰਦਾਰ ਜੱਗਰ ਸਿੰਘ ਦੀ ਖਿਆਲੀ ਵਾਲੇ ਤੋਂ ਜੀ, ਤੇ ਬਾਬਾ ਜੋਰਾ ਹੋ ਗਿਆ ਜੀ, ਇੱਕ ਚਿੜਕ ਤੋਂ ਸੀਗੇ ਜੀ, ਚਿੜਕ ਕੋਲ ਉੱਥੋਂ ਸੀਗੇ ਬਾਬੇ ਦੇ ਰਿਆਜੀ ਕੋਲ ਕਈ ਜੀ।
ਹਾਂਜੀ ਬਾਈ। ਹਾਂਜੀ। ਠੀਕ ਹੈ ਜੀ।
ਐਂ ਉਹ ਪੁਰਾਣੇ ਬੰਦੇ ਫਿਰ ਸਾਰਿਆਂ ਦਾ ਇਹਨਾਂ ਦਾ ਆਪ ਹੀ ਦੀ ਸੀਗਾ ਮੋਹ ਪਿਆਰ ਜੀ।
ਹਾਂਜੀ ਬਾਈ।
ਫਿਰ ਉਹ ਇੱਕ ਦੂਜੀ ਰਾਏ ਨਾਲ ਹੀ ਉਹ ਕਰਦੇ ਜੀ। ਇਹ ਜੱਗਰ ਸਿੰਘ ਤਾਂ ਪੁਰਾਣੇ ਯਾਨੀ ਕਿ ਤੁਸੀਂ ਵੈਦ ਵੀ ਰਹੇ ਘੋੜਿਆਂ ਦੇ ਬਹੁਤ ਚੰਗੇ।
ਠੀਕ ਹੈ। ਹਾਂਜੀ ਬਾਈ।
ਤੇ ਜਦੋਂ ਘੋੜੀਆਂ ਲਿਆਉਂਦੇ ਬਲੋਤਰੇ ਤੋਂ, ਫਿਰ ਇਕੱਠਾ ਜੋ ਟਰੱਕ ਆਉਂਦਾ, ਉਹ ਇੱਥੇ ਖਿਆਲੀ ਵਾਲੇ ਉਤਰਦਾ, ਇੱਥੋਂ ਅੱਡੋ ਅੱਡੀ ਪਿੰਡਾਂ 'ਚ ਜਾਣੀ ਕਿ ਘੋੜੀਆਂ ਜਾਂਦੀਆਂ।
ਅੱਛਾ ਜੀ। ਹਾਂਜੀ ਬਾਈ।
ਤੇ ਅਸੀਂ ਵੀ ਬਸ ਛੋਟੀ ਛੋਟੀ ਉਮਰ ਦੇ ਸੀ, ਜਾਣ ਲੱਗ ਗਏ ਸੀ ਨਾਲ ਹੀ ਮੰਡੀਆਂ ਮਤਲਬ।
ਠੀਕ ਹੈ ਬਾਈ। ਕਿੰਨੇ ਕੁ ਸਾਲ ਦੀ ਉਮਰ ਸੀ ਬਾਈ ਤੁਹਾਡੀ ਜਦੋਂ ਤੁਸੀਂ ਵੀ ਮੇਲੇ ਮੰਡੀਆਂ 'ਤੇ ਬਾਪੂ ਜੀ ਹੋਣਾਂ ਨਾਲ ਜਾਣ ਲੱਗੇ ਹੋ?
ਹੁਣ ਵੀਰੇ ਯਾਰ ਮੇਰੇ ਖਿਆਲ 'ਚ 50 ਦੇ ਲਗਭਗ ਹੋਣ ਵਾਲੇ ਹੋਵਾਂਗੇ, ਤੇ ਉਦੋਂ 5 7 7 8 ਸਾਲ ਦੇ ਹੋਵਾਂਗੇ ਜਦੋਂ ਘੋੜੀਆਂ 'ਚ ਬਹਿਣ ਲੱਗ ਗਏ, 10 12 ਸਾਲ ਦੇ ਜਾਣ ਲੱਗ ਗਏ।
ਠੀਕ ਹੈ ਬਾਈ। ਠੀਕ ਹੈ ਬਾਈ। ਇਸ ਹਿਸਾਬ ਨਾਲ ਬਾਈ 40-45 ਸਾਲ ਹੋ ਗਏ ਤੁਹਾਨੂੰ ਇਸ ਕੰਮ ਦੇ ਵਿੱਚ ਹਨਾ?
ਹਾਂ ਬਾਈ, ਮੈਂ 15 ਕੁ ਸਾਲ ਦਾ ਤਾਂ ਮੈਂ ਇਕੱਲਾ ਬਟੇਸਰ ਮੰਡੀ ਵਗ ਗਿਆ ਸੀ ਬਾਈ, ਲੀਲੇ ਹੋਰਾਂ ਨਾਲ, ਇੱਥੋਂ ਕਾਹਨ ਸਿੰਘ ਤੋਂ ਹੀ ਬੰਦੇ।
ਅੱਛਾ ਜੀ। ਹਾਂਜੀ ਬਾਈ।
ਬਹੁਤ ਛੋਟੀ ਉਮਰ 'ਚ ਮੈਂ ਵੀ ਉਦੋਂ ਘੋੜੀ ਲਿਆਇਆ ਸੀ, ਇੰਨੇ 15 ਕੁ ਸਾਲ 15 ਤੋਂ ਹੀ ਹੋ ਸਕਦਾ ਘੱਟ ਹੀ ਹੋਊਗੀ।
ਠੀਕ ਹੈ ਜੀ।
ਉਦੋਂ ਮੈਂ ਘੋੜੀਆਂ ਸੀ ਬਟੇਸਰ ਤੇ, ਉਦੋਂ ਕੋਈ ਡਰਦਾ ਜਾਂਦਾ ਨਾ ਵੀ ਉੱਥੇ ਬੰਦੇ ਨੂੰ ਮਾਰ ਦਿੰਦੇ ਆ, ਹੋਰ ਕਰ ਦਿੰਦੇ ਆ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਹੈ ਵੀ ਉਹ ਚੰਬਲ ਘਾਟੀ, ਹੁਣ ਤਾਂ ਅਸੀਂ ਜਾਇਆ ਹੀ, ਇਹਨਾਂ ਨੂੰ ਵੀ ਦਵਾ ਲਿਆ ਗੇੜਾ ਮੈਂ ਸਾਰਿਆਂ ਨੂੰ ਇੱਕ ਵਾਰੀ।
ਹਾਂਜੀ ਬਾਈ।
ਉਦੋਂ ਨਹੀਂ ਕੋਈ ਜਾਂਦਾ ਸੀ ਉੱਥੇ, ਉਦੋਂ ਬਸ ਪਹਿਲੇ ਅਸੀਂ ਸੀ ਜਿਹੜੇ ਗਏ ਉੱਥੇ।
ਅੱਛਾ ਜੀ। ਹਾਂਜੀ ਬਾਈ।
ਤੇ ਬਸ ਇੰਨੀ ਕੁ ਉਮਰ 'ਚ ਆਪਾਂ ਆਪ ਵੀ ਘੋੜੀ ਲਏ ਸੀਗੇ ਜੀ।
ਹਾਂਜੀ ਬਾਈ।
ਉਦੋਂ ਪਹਿਲਾਂ ਮੇਰੇ ਡੈਡੀ ਜੀ ਇਹ ਬਲੋਤਰੇ ਤੋਂ ਨਾਲ ਬਾਬੇ ਦੇ, ਫਿਰ ਇਹ ਲਿਆਉਣ ਲੱਗ ਗਏ, ਫਿਰ ਬਸ ਮੈਂ ਨਾਲ ਹੀ ਵੀ ਉਦੋਂ ਤੋਂ ਹੀ ਨਾਲ ਸਾਰੀ ਉਮਰ ਹੀ।
ਠੀਕ ਹੈ ਜੀ।
ਪੜ੍ਹਾਈ ਪੜੂਈ ਤਾਂ ਪਹਿਲੇ ਤੋਂ ਧਿਆਨ ਗਿਆ ਹੀ ਨਹੀਂ, ਉਧਰ ਤਾਂ ਹੱਥ ਤੰਗ ਹੀ ਸੀ, ਤੇ ਇੱਧਰ ਹੀ ਫਿਰ ਘੋੜਿਆਂ ਵਾਲੇ ਪਾਸੇ ਤੁਰੇ ਫਿਰੇ ਆ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ
ਠੀਕ ਹੈ ਜੀ। ਤੇ ਬਾਕੀ ਬਾਈ ਇੱਕ ਗੱਲ ਆਪਾਂ ਥੋੜ੍ਹੀ ਜਿਹੀ ਹੋਰ ਕਰੀਏ ਵੀ ਜਿੰਨਾ ਕੁ ਮੈਂ ਰੋਲ ਮੰਨਦਾ ਵੀ ਮੰਨ ਲਓ ਪਹਿਲਾਂ ਦੇਖੋ ਮੱਝੂ ਕੇ ਲਾਈਨ ਨੂੰ ਤੁਸੀਂ ਸਾਂਭਿਆ ਹਨਾ, ਤੁਹਾਡੇ ਤੋਂ ਮੁੱਢ ਵੱਜਿਆ ਜਦੋਂ ਐਡਮ ਨੂੰ ਲਾ ਕੇ ਦੇਖੀਏ ਤਾਂ ਆਪਾਂ, ਤੇ ਬਾਪੂ ਜੋਰਾ ਜੀ ਦਾ ਨਾਮ ਉਸ ਤੋਂ ਪਹਿਲਾਂ ਚਲੋ ਆਉਂਦਾ, ਨੀਲੇ ਘੋੜਾ ਮੇਨ ਜਿਹੜਾ ਘੋੜਾ ਸੀ ਹਨਾ, ਉੱਥੋਂ ਚੱਲਿਆ ਜਿਹੜਾ ਸਰਕਲ ਕਹਾਣੀ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਚੀਜ਼ ਬਾਈ ਮੈਂ ਅੱਗੇ ਜੇ ਦੇਖਾਂ ਏਰੀਏ ਦੇ ਬਾਈ ਜੇ ਆਪਾਂ ਗੱਲ ਕਰੀਏ ਤਾਂ ਮੈਂ ਲੁਧਿਆਣੇ ਸਾਈਡ ਦੇ ਜਿਹੜੇ ਭਰਾ ਨੇ ਉਹਨਾਂ ਨੂੰ ਇਸ ਲਈ ਬਹੁਤ ਯੋਗਦਾਨ ਮੰਨਦਾ ਉਹਨਾਂ ਨੇ, ਜਿਨ੍ਹਾਂ ਨੇ ਅੱਜ ਵੀ ਮੱਝੂ ਕੇ ਬਲੱਡ ਲਾਈਨ ਸਾਂਭ ਕੇ ਰੱਖੀ ਵੀ ਆ ਬਾਈ।
ਹਾਂ ਬਾਈ,
ਜੇ ਕੁਛ ਕੁ ਬੰਦੇ ਆਪਾਂ ਦੇਖੀਏ ਤਾਂ ਉਸ ਏਰੀਏ ਦੇ ਵਿੱਚ ਚਲੋ ਦੇਖਦੇ ਹਾਂ ਆਪਾਂ ਵੀ ਨੁਕਰਾ ਘੋੜਾ ਤਾਂ ਉੱਥੇ ਕੋਈ ਟਾਮਾ ਟੱਲਾ ਇੱਕ ਦੋ ਫਾਰਮਾਂ ਦੇ ਉੱਤੇ ਹੀ ਨੇ ਹਨਾ, ਤੇ ਵੈਸੇ ਮਾਰਵਾੜੀ ਦੇ ਨਾਲ ਨਾਲ ਮੱਝੂ ਕੇ ਲਾਈਨ ਦਾ ਕਰੇਜ ਬਾਈ ਉੱਥੇ ਉਸ ਏਰੀਏ ਦੇ ਵਿੱਚ ਜ਼ਿਆਦਾ। ਆਪਾਂ ਜਗਰਾਵਾਂ ਮੰਡੀ ਤੇ ਜਾਂਦੇ ਹਾਂ ਬਾਈ, ਉਸ ਮੰਡੀ ਤੇ ਹੀ ਆਪਾਂ ਨੂੰ ਮੱਝੂ ਕੇ ਬਲੱਡ ਲਾਈਨ ਦੇ ਨੀਲੇ ਘੋੜੇ ਜਾਂ ਕਮੈਤ ਦੇਖਣ ਨੂੰ ਮਿਲਦੇ।
ਉਹ ਗੱਲ ਉਹੀ ਹੈ ਬੇਅੰਤ ਬਾਈ, ਆਪਾਂ ਕਹਿ ਦਿੰਦੇ ਵੀ ਉਹ ਏਰੀਆ ਆਪਾਂ ਤੋਂ ਮੂਹਰੇ, ਆਪਾਂ ਬੈਕਵਰਡ ਆ ਥੋੜ੍ਹੇ ਜਿਹੇ ਪਹਿਲਾਂ ਦੀ, ਉਹ ਚੱਕਰ ਉਹੀ ਹੈ ਅੱਗੇ ਆ।
ਹਾਂਜੀ ਬਾਈ, ਜਿਵੇਂ ਆਪਾਂ ਹੋਰ ਗੱਲਾਂ 'ਚ ਵੀ ਕਹਿ ਦਿੰਦੇ ਹਾਂ ਵੀ ਲੁਧਿਆਣਾ ਏਰੀਆ ਆਪਣੇ ਤੋਂ 20-25 ਸਾਲ ਅੱਗੇ, ਆਪਾਂ ਆਮ ਹੀ ਗੱਲਾਂ ਕਰ ਦਿੰਦੇ ਹਾਂ ਹਨਾ।
ਉਹ ਬੰਦੇ ਨੇ ਉਹਨਾਂ ਬੰਦਿਆਂ ਦੀ ਸੋਚ ਹੀ ਅੱਗੇ ਆ।
ਹੂੰ।
ਚਲੋ ਸਾਡੇ ਦਾਦਾ ਜੀ ਤਾਂ ਚਲੋ ਇਹ ਮੰਨੋ ਵੀ ਉਹ ਤੁਰ ਕੇ ਉਧਰੋਂ ਲੰਘ ਜਾਂਦੇ ਸੀ, ਹੋ ਸਕਦਾ ਇਹਨਾਂ ਨੂੰ ਥੋੜ੍ਹਾ ਹਵਾ ਦਾ ਬੁੱਲਾ ਲੱਗ ਗਿਆ ਹੋਵੇ ਉਧਰੋਂ, ਚੰਗਾ ਕੋਈ ਮੱਤ ਆ ਗਈ ਹੋਵੇ, ਉਹ ਆਪੇ ਹੀ ਮੰਨਦੇ ਆ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਤੇ ਸਾਡੇ ਤਾਂ ਸੀ ਉਹ ਐਡਮ ਵੇਲੇ ਸਾਡੇ ਪਿੰਡ ਦੇ ਵਿੱਚ ਹੀ ਮਤਲਬ 20 ਘੋੜੀਆਂ ਸੀ, ਤੇ ਇੱਕ ਘੋੜੀ ਸਾਡੇ ਪਿੰਡ ਦੇ ਵਿੱਚ ਭਰਾਈ ਸੀ ਉਦੋਂ ਐਡਮ ਤੋਂ।
ਠੀਕ ਹੈ ਬਾਈ। ਹਾਂਜੀ ਬਾਈ।
ਉਹ ਵੀ ਉਹਨਾਂ ਨੇ ਬੱਚਾ ਇੱਥੇ ਸ਼ਾਇਦ ਮੇਰੇ ਖਿਆਲ 'ਚ ਪਤਾ ਨਹੀਂ ਬਬਲਜੀਤ ਕਿੱਪਾਂ ਵਾਲੀ ਇੱਥੇ ਆਏ, ਉਹਨਾਂ ਨੇ ਬਕਿਆਊ ਕਰਿਆ ਇੱਥੇ, ਤੇ ਉਹ ਵੀ ਇੱਕ ਐਂ ਬਕਿਆਊ ਮਿੰਟ 'ਚ ਬਕਿਆਊ ਕਰਿਆ, ਮਿੰਟ 'ਚ ਹੀ ਵਿਕ ਗਿਆ ਜੀ।
ਹਾਂਜੀ ਬਾਈ।
ਫੇਰ ਸਾਡੇ ਜੋ ਉਧਰੋਂ ਆਪਣਾ ਐਡਮ ਵਿਕ ਗਿਆ ਸੀ, ਫੇਰ ਲੋਕ ਉਧਰ ਨੂੰ ਭੱਜੇ, ਸਾਡੇ ਪਿੰਡ ਦੇ ਹੀ ਲਾ ਲਓ ਤੁਸੀਂ।
ਹਾਂਜੀ। ਹਾਂਜੀ ਬਾਈ।
ਉਹ ਗੱਲ ਤਾਂ ਉਹ ਵੀ ਸਾਡੇ ਬਜ਼ੁਰਗਾਂ ਨੇ ਮੰਨੋ ਵੀ ਪੱਲਿਓਂ ਘੋੜੀਆਂ ਪੈਸੇ ਦੇ ਕੇ ਘੋੜੀਆਂ ਦਵਾ ਕੇ ਲੈ ਆਉਂਦੇ ਸੀ ਉਹ, ਤੇ ਪਰ ਉਹਨਾਂ ਦੇ ਮਗਰ ਨਹੀਂ ਲੱਗੇ ਵੀ ਜਾਗ ਤਾਂ ਉਹਨਾਂ ਨੇ ਲਾਤਾ।
ਹਾਂਜੀ ਬਾਈ। ਹੂੰ।
ਉਹ ਗੱਲ ਉਹ ਜਾਗ ਵਾਲੀ ਬਾਬੇ ਵਾਲੀ ਗੱਲ ਹੀ ਆਇਆ ਦੇਖ, ਉਹ ਨਿੱਕੀ ਜਿਹੀ ਉਹਨੂੰ ਗੱਲ ਹੈਗਾ ਟਾਈਮ ਤਾਂ ਲੰਘ ਜੂ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਉਹ ਕਹਿੰਦੇ ਨੇ ਕੋਈ ਬੰਦਾ ਸੀ ਖੂਹ ਤੇ ਪਾਣੀ ਪਿਆਉਂਦਾ ਸੀ, ਤੇ ਜਦੋਂ ਖੂਹ ਤੇ ਪਾਣੀ ਪਿਆ ਕਰੇ ਉਹ, ਤੇ ਉਹਨੂੰ ਉਹ ਕੋਈ ਸਾਧ ਲੰਘਿਆ ਕੋਲ ਦੀ, ਉਹ ਕਹਿੰਦਾ ਯਾਰ ਕਿ ਪਾਣੀ ਤੂੰ ਕਿਵੇਂ ਪਿਆਉਣਾ?
ਹਾਂਜੀ।
ਕਹਿੰਦਾ ਜੀ ਮੈਂ ਤਾਂ ਬਸ ਫ੍ਰੀ ਖਾਤੇ ਸੇਵਾ ਕਰਦਾ।
ਹਾਂਜੀ ਬਾਈ।
ਉਹ ਕਹਿੰਦਾ ਲਿਆ ਤੂੰ ਹੱਥ ਕਰ ਉਰੇ ਯਾਰ, ਉਹਨੂੰ ਪਾਣੀ ਪਿਆ ਤੇ ਉਹਨੇ ਹੱਥ ਤੇ ਉਹਦੇ ਏਕਾ ਲਿਖਤਾ। ਕਹਿੰਦੇ ਇਹ ਸਾਡੇ ਪਹਿਲਾਂ ਬਾਬੇ ਵੀ ਗੱਲ ਸੁਣਾਉਂਦੇ ਹੁੰਦੇ ਸੀ, ਤੇ ਬਾਈ ਸਰਦਾਰ ਜੱਗਰ ਸਿੰਘ ਵੀ ਖੇਲੀ ਆ, ਉਹ ਸੁਣਾਉਂਦੇ ਹੁੰਦੇ ਗੱਲ ਇਹ।
ਹੂੰ। ਹੂੰ।
ਕਹਿੰਦਾ ਉਹਨੇ ਏਕਾ ਲਿਖਤਾ, ਏਕਾ ਲਿਖਤਾ ਤੇ ਕਹਿੰਦਾ ਮੁੜ ਕੇ ਉਹ ਫੇਰ ਪਾਣੀ ਪਿਆਉਣ ਲੱਗ ਗਏ, ਤੇ ਰਾਜੇ ਨੇ ਐਲਾਨ ਕਰਤਾ ਵੀ ਭਾਈ ਇਹਨੂੰ 1 ਰੁਪਿਆ ਦੇ ਕੇ ਜਾਇਆ ਕਰੋ ਪਾਣੀ ਪਿਆਈ ਦਾ, ਤੇ ਉਹ ਸਾਰਿਆਂ ਨੂੰ 1 ਰੁਪਿਆ ਦੇਣ ਲੱਗੇ।
ਹੂੰ। ਹੂੰ।
ਉਹ ਥੋੜ੍ਹੇ ਦਿਨਾਂ ਬਾਅਦ ਕੋਈ ਹੋਰ ਸਾਧੂ ਲੰਘਿਆ, ਉਹ ਕਹਿੰਦੇ ਭਾਈ ਤੂੰ ਪਾਣੀ ਕਿਵੇਂ ਪਿਆਉਣਾ? ਉਹ ਕਹਿੰਦਾ ਮੈਂ ਤਾਂ 1 ਰੁਪਿਆ ਦੇ ਜਾਂਦੇ ਲੋਕ ਲੈ ਲੈਣਾ।
ਅੱਛਾ ਜੀ।
ਉਹ ਕਹਿੰਦੇ ਵੀ ਹੱਥ ਕਰ ਤੂੰ ਉਰੇ, ਉਹਨੇ ਇੱਕ ਨਾਲ ਜ਼ੀਰੋ ਪਾਤੀ।
ਉਹ ਲੋਕ ਭਈ ਇਹਨੂੰ ਰਾਜੇ ਨੇ ਤੜਕੇ ਐਲਾਨ ਕਰਤਾ ਵੀ ਇਹਨੂੰ ਭਾਈ 10 ਰੁਪਏ ਦਿਆ ਕਰੋ, ਵੀ ਜਿਹੜੇ ਤੋਂ ਪਾਣੀ ਪੀ ਕੇ ਜਾਊ ਜਾਂ ਭਰਾ ਕੇ ਜਾਊ।
ਹੂੰ। ਹੂੰ।
ਚਲੋ 10 ਵਾਲੀ ਗੱਲ ਚੱਲ ਪਈ।
ਹੂੰ।
ਹੌਲੀ ਹੌਲੀ ਇੱਕ ਸਾਧੂ ਹੋਰ ਆ ਗਿਆ, ਉਹਨੂੰ ਪਾਣੀ ਪਿਆ।
ਹੂੰ।
ਉਹ ਕਹਿੰਦਾ ਭਾਈ ਕਿਵੇਂ ਪਿਆਉਣਾ?
ਹੂੰ।
ਕਹਿੰਦਾ 10 ਰੁਪਏ ਦੇ ਜਾਂਦੇ ਲੋਕ ਖੁਸ਼ ਹੋ ਕੇ।
ਹੂੰ ਹੂੰ।
ਤੇ ਉਹਨੇ ਭਾਈ ਕਹਿੰਦਾ ਪਾਣੀ ਪੂਣੀ ਪੀ ਕੇ ਕਹਿੰਦਾ ਲਿਆ ਯਾਰ ਹੱਥ ਕਰ, ਤੇ ਉਹਦੇ ਹੱਥ ਇੱਕ ਜ਼ੀਰੋ ਹੋਰ ਪਾਤੀ।
ਹੂੰ। ਹੂੰ।
ਉਹ ਤੜਕੇ ਰਾਜੇ ਨੇ ਐਲਾਨ ਕਰਤਾ ਭਾਈ ਇਹਨੂੰ 100 ਰੁਪਇਆ ਦੇਣਾ ਸਾਹਿਬ ਨੇ।
ਹੂੰ।
ਉਹਨੂੰ 100 ਰੁਪਇਆ ਬਣਨ ਲੱਗ ਗਿਆ।
ਹੂੰ।
ਉਹ ਮੁੜ ਕੇ ਕਿਤੇ ਉਹੀ ਸਾਧੂ ਫੇਰ ਆ ਗਿਆ ਕਿਤੇ 6 ਮਹੀਨੇ ਬਾਅਦ।
ਅੱਛਾ ਬਾਈ। ਹੂੰ।
ਉਹਨਾਂ ਭਾਈ ਪਾਣੀ ਕਿਵੇਂ ਪਿਆਉਣਾ?
ਹੂੰ।
ਕਹਿੰਦੇ 100 ਰੁਪਇਆ ਲੈਣਾ। ਉਹ ਕਹਿੰਦਾ ਮੈਂ ਤਾਂ ਵੀ ਤੈਨੂੰ ਦੇ ਕੇ ਗਿਆ ਸੀ ਬਾਹਰ, ਤੂੰ ਤਾਂ ਮੈਨੂੰ ਤਾਂ ਹੈ ਨਹੀਂ 100 ਰੁਪਇਆ ਫ੍ਰੀ ਪਿਆ ਦੇ।
ਹੂੰ।
ਕਹਿੰਦੇ 100 ਹੈਗਾ ਤਾਂ ਪਿਆ ਦੂੰ, ਨਹੀਂ ਕਹਿੰਦਾ ਚੱਲਦਾ ਲੱਗ।
ਹਾਂ।
ਉਹ ਕਹਿੰਦਾ ਲਿਆ ਫਿਰ ਤੈਨੂੰ ਕਹਿੰਦਾ ਹੱਥ ਕਰ ਦੁਬਾਰੇ। ਉਹਨੇ ਆਖਿਆ ਵੀ ਚੱਲ ਇਹ ਕੁਝ ਹੋਰ ਵੀ ਕਰੂਗਾ।
ਹਾਂ।
ਉਹਨੇ ਹੱਥ ਕਰਤਾ, ਉਹਨੇ ਆਪਦਾ ਵਾਲੇ ਏਕਾ ਚੱਕ ਲਿਆ।
ਹਾਂ।
ਉਹ ਪਿੱਛੇ ਕੱਲੀਆਂ ਜੀਰੋਆਂ ਰਹਿ ਗਈਆਂ। ਹੈਂ, ਉਹ ਗੱਲ ਇਹ ਹੈ ਉੱਥੇ ਹੀ ਰਹਿ ਗਿਆ।
<laughs> ਜਿੱਥੋਂ ਸ਼ੁਰੂ ਹੋਇਆ ਸੀ ਕੰਮ ਉੱਥੇ ਹੀ ਖਤਮ ਹੋ ਗਿਆ।
ਉਹ ਸਾਡੇ ਵਾਲੇ ਬਾਬੇ ਵਾਲੀ ਗੱਲ, ਉਹ ਬਾਬਾ ਜਾਗ ਲਾ ਆਉਂਦਾ ਸੀ ਚੰਗਾ।
<laughs>
ਉਹ ਜਦੋਂ ਜਾਗ ਨੂੰ ਬੰਦਾ ਭੁੱਲ ਜਾਂਦਾ ਉਦੋਂ ਉਹ ਹੋ ਤਾਂ ਖਤਮ ਹੀ, ਐਡੀ ਕੋਈ ਗੱਲ ਨਹੀਂ ਰਹੀ ਕਰ।
ਹਾਂ।
ਤੇ ਉਹ ਗੱਲ ਉਹੀ ਆ ਵੀ ਜੋ ਲੋਕ ਉਹਨੂੰ ਉਦੋਂ ਬਾਬੇ ਦੀ ਗੱਲ ਨਹੀਂ ਸੁਣੀ, ਤੇ ਮਗਰੋਂ ਜਦੋਂ ਉੱਥੇ ਬਾਈ ਆਰਪੀ ਕੋਲੇ ਵਗ ਗਿਆ ਘੋੜਾ, ਤੇ ਉੱਥੋਂ ਬਾਹਰ ਕਿਉਂ ਮੁੜਿਆ ਕਰਨ, ਉਹ ਬਾਹਰ ਨਾ ਖੋਲਿਆ ਕਰੇ।
ਹਾਂ। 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 <laughs>
ਨਹੀਂ, ਉਹ ਗੱਲ ਸੀਗੀ ਇਹੀ ਜੀ।
ਠੀਕ ਹੈ ਬਾਈ।
ਉਹ ਕਿਉਂਕਿ ਉਹਨੇ ਨਾ ਹੀ ਉਹਦੀ ਫੀਸ ਦਿੰਦੀ ਸਾਡੇ ਪਿੰਡ ਇੱਥੇ ਕਿਸੇ ਪਹੁੰਚ ਸੀ ਉਦੋਂ।
ਹਾਂ ਬਾਈ।
ਹੁਣ ਅਸੀਂ ਤਾਂ ਉਹਦੇ ਮੇਰੇ ਖਿਆਲ ਚ ਬਾਈ ਆਰਪੀ ਤੋਂ ਮੇਰੇ ਖਿਆਲ ਚ ਆਪਦੀ ਤਾਂ ਨਹੀਂ, ਹੋਰ ਕਦੋਂ ਹੋਰ ਬੰਦੇ ਨੇ ਪੰਜ ਛੇ ਘੋੜੀਆਂ ਭਰਾ ਕੇ ਦਿੱਤੀਆਂ ਹੋਣ।
ਠੀਕ ਹੈ ਬਾਈ।
ਤੇ ਇਹ ਗੇਟ ਕੋਲ ਬਹਿ ਕੇ ਮੁੰਡਿਆਂ ਦੇ ਭੁੱਖੇ ਤੇ ਜਾਂਦੇ ਉੱਥੋਂ 2 ਦਿਨਾਂ ਚ ਬੱਸ ਬੁੱਸ ਤੇ ਉੱਥੋਂ ਮੁੜ ਆਉਂਦੇ ਜਾ ਕੇ।
ਹੂੰ। ਅੱਛਾ ਜੀ।
ਇਹੋ ਜਿਹੇ ਟਾਈਮ ਦੇ ਬੰਦੇ ਨੇ।
ਜਦੋਂ ਬਾਅਦ ਚ ਪਤਾ ਲੱਗਣ ਲੱਗਿਆ ਵੀ ਜਦੋਂ ਵੇਲਾ ਹੱਥੋਂ ਲੰਘ ਗਿਆ ਹਨਾ।
ਹਾਂ, ਉਹ ਗੱਲ ਉਹ ਬੈਕਵਰਡ ਵਾਲੀ ਆ।
ਹਾਂ।
ਇਹ ਅਕਲ ਤਾਂ ਆਉਂਦੀ ਆ ਉਦੋਂ ਆਉਂਦੀ ਜਦੋਂ ਉਦੋਂ ਲੱਸੀ ਲੁੱਸੀ ਰਿੜਕੀ ਜਾਂਦੀ ਹੈ, ਜਾਗ ਜਾਗ ਭੁੱਲ ਜਾਂਦੇ ਇਹ ਲੋਕ।
ਹਾਂ।
ਹੈਂ, ਇਹ ਚੱਕਰ ਆ ਬਾਈ।
ਹਾਂਜੀ ਹਾਂਜੀ ਬਾਈ, ਬਿਲਕੁਲ ਬਾਈ। ਠੀਕ ਹੈ ਜੀ।